ਮਸਾਂ ਧੋਤੇ ਨੇ ਬੇਬੇ।
ਹੋਰ ਇੱਕ ਗਰਮੀ ਵਾਲੀ ਆ, ਕੀ ਕਰਗੇ?
ਹੋਰ ਤੂੰ ਤੂੰ ਵੀ ਤੂੰ ਸਾਹਮਣੇ ਪਰੇ ਆਏਂ ਦੱਸ ਇਹਨਾਂ ਨੂੰ ਕੀ ਹੋਇਆਗਾ।
ਮੈਂ ਕਿਹਾ ਚੱਲ ਮਾੜਾ ਜਿਹਾ ਪਾਣੀ ਜਿਹਾ ਕੱਢ ਕੇ ਰੱਖ ਦਈਏ, ਭੈੜੇ ਲੱਗਦੇ ਆ ਇਸ ਲੋਟ।
ਭੈੜੇ ਦਾ ਕੀ ਲੱਗਦਾ, ਇੰਨੀ ਤਾਂ ਪੈਲ ਹੀ ਹੈ ਨਹੀਂ ਸੀ ਇਹਨਾਂ ਚ।
ਹੁਣ ਆਹ ਸਮਾਨ ਜਿਹਾ ਉਧਰ ਉਧਰ ਹੀ ਚੱਕ ਕੇ ਧਰ ਜੀ ਕਰੀ ਸੀਗੀ, ਡਿੱਗ ਡਿੱਗ ਜੀ ਹੋ ਗਈ ਇਹ।
ਹੋਰ ਚੱਲ ਹੁਣ ਆਦੇ ਸੰਦੂਕ ਜੀ ਤੇ ਧਰ ਦੀ।
ਹਾਂ, ਉੱਥੇ ਹੀ ਧਰਾਂਗੇ ਪੁੱਤ ਹੁਣ ਤਾਂ।
ਹੋਰ ਉੱਥੋਂ ਪੇਟੀ ਚੋਂ ਚੱਕ ਚੱਕ ਫੇਰ ਤੁਸੀਂ ਲਾ ਲੈਣੇ, ਹੁਣ ਫੇਰ ਧੋਣੇ ਪੈਂਦੇ ਆ।
ਫਿਰ ਤੇ ਪਾਣੀ ਜਿਹਾ ਕੱਢਣਾ ਹੀ ਸੀਗਾ।
ਹੋਰ ਆਹ ਦੇਖੀ ਕਿੱਡਾ ਸੋਹਣਾ, ਉਦੋਂ ਮੰਜੇ ਦਾ ਮੇਰਾ ਵਿਆਹ ਸੀ, ਮੈਂ ਤੈਨੂੰ ਆਖਿਆ ਸੀ ਕੁੜੇ ਆਹ ਮੈਨੂੰ ਦੇ ਦੇ ਆਹ ਬਾਗ ਜਾ, ਤੇ ਵੇਖਣਾ ਤੂੰ ਅੱਗੇ ਮੈਂ ਤਾਂ ਆਪਦੀ ਨੂੰਹ ਨੂੰ ਦੇਊਂਗੀ।
ਹਾਂ, ਬਾਗ। ਹਾਂ, ਚੱਲ ਕੋਈ ਨੀ, ਇੱਕ ਤੂੰ ਲੈ ਜੀ, ਇੱਕ ਹੁਣ ਇਹ ਰੱਖ ਲੂਗੀ।
ਹੁਣ ਕੀ ਲੈ ਜਾ, ਹੁਣ ਤਾਂ ਮੈਂ ਕੋਈ ਨਹੀਂ ਆਂਦੀ, ਹੁਣ ਤੇ ਨੂੰਹ ਆਖੂਗੀ ਚੱਕ ਚੱਕ ਸਮਾਨ ਕੁੜੀ ਦਾ ਲੈ ਜਾਂਦੀ।
ਕੋਈ ਨੀ, ਫਿਰ ਆਈ ਕੀ ਹੁੰਦਾ ਗਾ, ਕੁਛ ਨੀ ਆਂਦੀ ਉਹ ਆਈ।
ਆ ਵੀ ਨਾਲੇ ਹੁਣ ਨੂੰਹ ਨਾਲ ਵੇਖਦਾ ਦੋ ਹੱਥ ਕਰਦੀ ਹੈ।
ਲੈ ਜੀ ਇੱਕ।
ਹੈਂ।
ਫਿਰ ਹੁਣ ਕੀ ਕਰਕੇ ਟਾਈਮ ਪਾਸ ਤਾਂ ਕਰਨਾ ਹੀ ਆ।
ਚੱਲ ਟਾਈਮ ਪਾਸ ਤਾਂ ਹੋ ਜੂਗਾ ਬੇਬੇ, ਟਾਈਮ ਪਾਸ ਤਾਂ ਆਪਣਾ ਚੰਗਾ ਹੀ ਹੋ ਜੇ, ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਫਿਰ ਜਿਹੜੀ ਉਹ ਬੈਠੀ ਆ ਆਪਣੇ ਦਰਬੇ ਦਾ ਪਿੱਪਲ ਲੱਗੀ ਆਈ, ਉਹ ਨਹੀਂ ਹੋਣ ਦਿੰਦੀ ਟਾਈਮ ਪਾਸ।
ਤਾਂ ਹੀ ਤਾਂ ਕਹਿੰਦੇ ਹੁਣ ਫਿਰ।
ਮਾਂ,
ਆਪੇ ਉਹ ਜਬ ਦੀ ਵਗ ਜੂਗੀ, ਇੱਥੇ ਕਿੰਨਾ ਕੁ ਟਾਈਮ ਹੈ।
ਲਾਡੀ ਆ ਗਿਆ,
ਹਾਂ,
ਮਾਂ, ਵਧਾਈ ਤੈਨੂੰ,
ਕੀ ਹੋ ਗਿਆ ਹੁਣ?
ਕੀ ਹੋ ਗਿਆ ਪੁੱਤ, ਕਿਵੇਂ
ਹੈ?
ਵਧਾਈ ਬੇਬੇ ਤੈਨੂੰ, ਨੌਕਰੀ ਮਿਲ ਗਈ ਮੈਨੂੰ ਬੈਂਕ ਦੇ ਵਿੱਚ।
ਦਾਦੀ ਹੁੰਦਾ ਗਾ ਪੁੱਤ? ਆ ਸ਼ੁਕਰ ਆ ਵਾਹਿਗੁਰੂ, ਹੇ ਮਹਾਰਾਜ, ਵਧੀਆ ਹੋ ਗਿਆ।
ਹਾਂ, ਮੈਂ ਤਾਂ ਡੀਕੀ ਆਂਦੀ ਸੀ, ਮੈਂ ਕਿਹਾ ਕਿਹੜੇ ਵੇਲੇ ਸੁਨੇਹਾ ਆਵੇ ਨਾ। ਵੇਖਣ ਤਾਂ ਤੂੰ ਭਰਤੀ ਗਿਆ ਸੀ, ਐਡਾ ਛੇਤੀ ਤੈਨੂੰ ਫੌਜ ਦੀ ਨੌਕਰੀ ਮਿਲ ਗਈ?
ਉਹ ਨਹੀਂ ਮਾਂ, ਇੰਨੀ ਛੇਤੀ ਕਿਵੇਂ ਨੌਕਰੀ ਮਿਲ ਜੂਗੀ ਫੌਜ ਦੀ? ਉਹ ਤਾਂ ਟ੍ਰਾਇਲ ਦੇਣ ਗਿਆ ਸੀ, ਟ੍ਰਾਇਲ ਮੈਂ ਦੇ ਆਂਦਾ, ਪਰ ਜਿਹੜੇ ਮੈਂ ਪਹਿਲਾਂ ਨਹੀਂ ਫਾਰਮ ਭਰੇ ਸੀਗੇ ਪ੍ਰਾਈਵੇਟ ਵਾਸਤੇ, ਠੀਕ ਹੈ, ਸਕੂਲ 'ਚ, ਉਹ ਨੌਕਰੀ ਮਿਲ ਗਈ ਮੈਨੂੰ।
ਅੱਛਾ, ਮਾਸਟਰ ਲੱਗ ਗਿਆ ਫਿਰ ਤੂੰ।
ਡੀਪੀ ਮਾਂ, ਡੀਪੀ।
ਨਾ ਡੀਪੀ ਕੀ ਹੁੰਦਾ ਪੁੱਤ?
ਉਹ ਡੀਪੀ ਮਾਸਟਰ ਹੁੰਦਾ ਮਾਤਾ, ਉਹ ਜਿਹੜਾ ਜਵਾਕਾਂ ਨੂੰ ਕਸਰਤ ਕਰਨੀ ਸਿਖਾਉਂਦਾ ਗਾ, ਐਕਸਰਸਾਈਜ਼ ਕਰਨੀ ਸਿਖਾਉਂਦਾ ਗਾ।
ਓਹੋ, ਦੇਖ ਲੈ ਬੇਬੇ, ਨਵੇਂ ਹੀ ਨਾਂ ਧਰ ਲਏ ਮਾਸਟਰਾਂ ਦੇ ਵੀ ਹੈ।
ਸਾਨੂੰ ਕੀ ਪਤਾ ਹੈਗਾ ਪੁੱਤ ਵੀ ਕੀ ਹੁੰਦਾ। ਹਾਂ ਹਾਂ, ਚੱਲ ਸ਼ੁਕਰ ਆ ਪੁੱਤ, ਵਧੀਆ ਹੋ ਗਿਆ।
ਤੇ ਹੋਰ ਮੈਂ ਤਾਂ ਆਪ ਪਰ ਐਂ ਬੇਬੇ, ਜਦੋਂ ਕਿਤੇ ਇਧਰੋਂ ਟ੍ਰਾਇਲ ਪਾਸ ਹੋ ਗਿਆ ਨਾ ਮੇਰਾ, ਜਦੋਂ ਹੁਣ ਪਾਸ ਹੋ ਗਿਆ, ਇਹ ਨੌਕਰੀ ਤੇ ਸੱਦਣਗੇ, ਠੀਕ ਹੈ, ਉਦੋਂ ਫਿਰ ਮੈਨੂੰ ਤੁਸੀਂ ਦੱਸਿਓ ਮੈਂ ਕਿਵੇਂ ਕਰਾਂ।
ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਤਾਂ ਸਰਕਾਰੀ ਨੌਕਰੀ ਵੀ ਵਧੀਆ ਗੀ, ਪਰ ਜਿਹੜੀ ਪ੍ਰਾਈਵੇਟ ਨੌਕਰੀ ਹੈ ਇਹਦੇ ਤੂੰ ਪੁੱਤ ਹੱਥ ਨੂੰ ਘਰੇ ਆ ਜਾ ਕਰੇਗਾ।
ਹਾਂ, ਇਹ ਤਾਂ ਗੱਲ ਹੈਗੀ ਆ ਮਾਂ।
ਹੈ ਹੁਣ ਆਏ ਆ ਵੀ ਦੋਨਾਂ ਘਰਾਂ 'ਚ ਤੂੰ ਕੱਲਾ ਗਾ, ਇੱਥੇ ਵੀ ਦੇਖ ਨਾਨਕਿਆਂ ਦੇ ਘਰੇ ਵੀ ਕੱਲਾ ਗਾ ਤੇ ਉੱਥੇ ਵੀ, ਤੇ ਤਾਂ ਇੱਥੋਂ ਬਿਨਾਂ ਫਿਰ ਭਾਈ ਕੌਣ ਆ ਜਵਾਕ ਹੋਰ ਘਰੇ?
ਤੇ ਹੋਰ ਘਰੇ ਕੋਈ ਹੈ ਨਹੀਂਗਾ? ਕੋਈ ਦਿਖਦਾ ਤਾਂ ਹੈ ਨਹੀਂ, ਕਿੱਥੇ ਗਏ ਸਾਰੇ?
ਜਾਣਾ ਕਿੱਥੇ ਆ, ਉਹ ਤੇਰੀ ਮਾਮੀ ਦੀ ਮਾਂ ਨਹੀਂ ਆਈ ਵੀ, ਉਹ ਪਈਆਂ ਨੇ ਅੰਦਰ ਸੁੱਤੀਆਂ।
ਹਾਂ, ਅੱਛਾ।
ਹਾਂ, ਹੋਰ ਉਹਨਾਂ ਨੇ ਕਿੱਧਰ ਜਾਣਾ ਗਾ?
ਤੇ ਮਾਮੇ ਨੂੰ ਤਾਂ ਦੇ ਦੇ ਵਧਾਈ ਮਾਂ।
ਮਾਮੇ ਕੋਲੇ ਤੂੰ ਵਗ ਜਾ, ਤੇਰੇ ਮਾਮਾ ਉਹ ਪਿਆ ਕਮਰੇ 'ਚ ਸੁੱਤਾ, ਤੇ ਨਾਲੇ ਉਹ ਤਾਂ ਕਈ ਦਿਨ ਹੋ ਗਏ ਉੱਥੇ ਨਹੀਂ ਨਿਕਲਦਾ, ਗੱਲਬਾਤ ਕਰ ਲਾ ਉਹਨੂੰ।
ਲੈ ਕੀ ਰੌਲਾ ਜਿਹਾ ਪਾ ਰੱਖਿਆ ਲਾਡੀ ਪੁੱਤਾਂ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਜਿਉਂਦਾ ਬਸਦਾ ਰਹਿ ਪੁੱਤ। ਤੇ ਰੌਲਾ ਜਿਹਾ ਬਾਹਲਾ ਹੀ ਪਾਈ ਜਾਂਦੇ ਸੀ ਹੈਂ।
ਸਤਿ ਸ਼੍ਰੀ ਅਕਾਲ। ਕੁਛ ਨਹੀਂ, ਉਹ ਤਾਂ ਮੇਰੀ ਨੌਕਰੀ ਲੱਗ ਗਈ, ਤਾਂ ਕਰਕੇ ਬੇਬੇ ਨੂੰ ਦੱਸਦਾ ਸੀਗਾ।
ਅੱਛਾ, ਨੌਕਰੀ ਲੱਗ ਗਈ, ਵਧਾਈਆਂ ਪੁੱਤ ਤੈਨੂੰ।
ਹਾਂ, ਵਧਾਈ ਤੁਹਾਨੂੰ ਵੀ।
ਤੇ ਵਧਾਈਆਂ ਪੁੱਤ, ਕਾਹਦੀ ਨੌਕਰੀ ਲੱਗ ਗਈ?
ਡੀਪੀ ਲੱਗ ਗਿਆ ਜੀ ਮੈਂ।
ਵੀ ਪੁੱਤ ਮੈਨੂੰ ਪੰਜਾਬ ਨੂੰ ਸਿੱਧਾ ਦੱਸ, ਜੱਟ ਢੇਸਲਾ ਮਾਰ, ਇੰਨਾ ਕੀ ਪਤਾ ਹੈ?
ਹਾਂ, ਨਹੀਂ, ਮਾਸਟਰ ਲੱਗ ਗਿਆ ਜੀ ਮੈਂ, ਡੀਪੀ ਮਾਸਟਰ।
ਅੱਛਾ ਮਾਸਟਰ, ਚੱਲ ਪੁੱਤ ਬਹੁਤ ਸੋਹਣੀ ਗੱਲ ਹੋਈ, ਚੱਲ ਵਧੀਆ ਭਾਈ ਹੈਂ।
ਹਾਂਜੀ।
ਤੇ ਫਿਰ ਤਾਂ ਭਾਈ ਸੁੱਖ ਨਾਲ ਮੂੰਹ ਮਿੱਠਾ ਕਰਾਵੇਂਗਾ ਹੁਣ।
ਹਾਂ ਹਾਂ, ਮੂੰਹ ਮਿੱਠਾ ਕਰਾਉਂਗਾ ਮੈਂ, ਬਸ ਮਾੜਾ ਜਿਹਾ ਮਾਮੇ ਕੋਲੇ ਜਾਇਆ ਮੈਂ।
ਹੈਂ?
ਹਾਂ ਭਾਈ, ਮੂੰਹ ਮਿੱਠਾ ਤਾਂ ਕਰਾਵਾਂਗੇ, ਮੇਰਾ ਪੁੱਤ ਹੀ ਕਰਾਊਗਾ। ਇੱਥੇ ਤਾਂ ਸਾਰਿਆਂ ਦੇ ਮੂੰਹ ਕੌੜੇ ਹੀ ਰਹਿੰਦੇ ਆ। ਨਹੀਂ
ਕੀ ਗੱਲ ਹੋ ਗਈ ਮਾਂ?
ਲੈ ਭਾਈ,
ਕੁਛ ਨਹੀਂ ਪੁੱਤ, ਮੈਂ ਤਾਂ ਸਵਾਈ ਕੀ ਗੱਲ ਕਰਦੀ ਆ।
ਸੁੱਖ ਨਾਲ ਕੌੜੇ ਕਾਹਨੂੰ ਰਹਿਣ ਕੁੜੇ, ਤੇਰਾ ਪੁੱਤ ਨੌਕਰੀ ਤੇ ਲੱਗਿਆ, ਲੈ ਦੱਸ, ਤੇ ਹੱਕ ਤਾਂ ਤੇਰਾ ਹੀ ਬਣਦਾ ਹੈ।
ਕੋਈ ਨਹੀਂ ਭਾਈ, ਲਿਆਵਾਂਗੇ, ਅਸੀਂ ਕਿਹੜਾ ਹੱਕ ਤੋਂ ਭੱਜਦੇ ਆ। ਲਿਆਈ ਪੁੱਤ ਦੋ ਡੱਬੇ ਲੱਡੂਆਂ ਦੇ।
ਕੋਈ ਗੱਲ ਨਹੀਂ ਮਾਂ, ਮੈਂ ਜਾਣਾ, ਬਸ ਹੁਣੀ ਲਿਆਉਣਾ, ਸਾਰਿਆਂ ਵਾਸਤੇ ਲਿਆਉਣਾ।
ਹਾਂ, ਤੇਰੇ ਮਾਮੇ ਮਾਮੇ ਨੂੰ ਮਿਲ ਲਾਂਗੇ ਨਾਲੇ।
ਨਾਲ ਮੈਂ ਜਾਣਾ ਮਾਮੇ ਕੋਲੇ, ਮਾਮੇ ਨੂੰ ਦੇ ਕੇ ਆਉਣਾ ਵਧਾਈ ਹੈ।
ਆਹੋ।
ਹਾਂ, ਮਾਮੇ ਨੂੰ ਨਾਲੇ ਪੁੱਤ ਬਾਹਰ ਕੱਢਦੀ ਠਾ ਲਈ।
ਕੋਈ ਗੱਲ ਨਹੀਂ।
ਹੋਰ ਚੱਲ ਉਹਨੂੰ ਵੀ ਬਾਹਰ ਦੀ ਹਵਾ ਲੱਗ ਜੂਗੀ ਵਿਚਾਰੇ ਨੂੰ ਇਸ ਬਹਾਨੇ।
ਲੈ ਆਹ ਨਾ ਬੇਬੇ ਦੇ ਸਨੂਫ ਧਰਦੀ, ਹੁਣ ਮੈਂ ਤਾਂ ਮਸਾਂ ਧੋਤੇ ਆ ਇਹ।
ਇਹ ਤਾਂ ਧਰ ਦੂੰਗੀ। ਚੱਲ ਵਧੀਆ ਹੋ ਗਿਆ ਭੈਣੇ, ਤੈਨੂੰ ਵੀ ਬਾਰੀਆਂ ਬਾਰੀਆਂ ਵਧਾਈਆਂ। ਚੱਲ ਵਧੀਆ ਹੋ ਗਿਆ, ਨੌਕਰੀ ਲੱਗ ਗਿਆ ਜਵਾਕ।
ਵਧਾਈਆਂ ਭਾਈ, ਰੱਬ ਤੈਨੂੰ ਵੀ ਵਧਾਵੇ, ਤੇਰੀਆਂ ਵੀ ਧੀਆਂ ਤਰੱਕੀ ਕਰਨ।
ਕੁੜੇ ਪੁੱਤ, ਮੇਰੇ ਵਾਰੀ ਕਿਹੜਾ ਤੇਰਾ ਮੂੰਹ ਦੁਖ ਗਿਆ ਸੀ? ਹਾਂ, ਮੈਨੂੰ ਵਧਾਈ ਨੀ ਦਿੱਤੀ ਮਾਮਾ ਧੀਆਂ ਨੇ।
ਲੈ ਕੋਈ ਨਾ ਭੈਣ ਜੀ, ਸਵਾ ਵਧਾਈਆਂ ਤੈਨੂੰ ਲੈ।
ਹਾਂ ਬੇਬੇ, ਤੈਨੂੰ ਵੀ ਵਧਾਈਆਂ।
ਮੇਰਾ ਵੀ ਦੋਤਾ ਦਾ ਸੁੱਖ ਨਾ, ਮੈਨੂੰ ਵੀ ਮਨ ਮਨ ਚਾ ਚੜਿਆਗਾ। ਦੋਨਾਂ ਦੀ ਅੱਖ ਨਹੀਂ ਕਹਿੰਦੀ, ਮੂੰਹ ਉਹ ਹੋ ਗਏ।
ਨਹੀਂ ਨਹੀਂ ਭੈਣ ਜੀ, ਕਿਉਂ ਸਾਨੂੰ ਵੀ ਬਥੇਰਾ ਚਾਅ ਚੜਿਆ ਕੁੜੇ।
ਲੈ ਬੇਬੇ, ਐਂ ਕਿਉਂ ਗੱਲਾਂ ਕਰੀ ਜਾਂਦੀ? ਸਾਨੂੰ ਤਾਂ ਚਾਅ ਚੜ ਗਿਆ ਸਗੋਂ ਦੀ।
ਹੈਂ?
ਚੱਲ ਭਾਈ, ਚਾਅ ਤਾਂ ਚੜਨਾ ਹੀ ਸੀ, ਦੋ ਰੁਪਏ ਮੇਰਾ ਜਵਾਕ ਵੀ ਕਮਾਉਣ ਜੋਗਰਾ ਹੋ ਗਿਆ।
ਹਾਂ ਹਾਂ, ਚੱਲ ਵਧੀਆ ਭਾਈ, ਆਪਾਂ ਤਾਂ ਕਹਿੰਦੇ ਸਭ ਦੇ ਧੀ ਪੁੱਤ ਭਾਈ ਲੈ ਕੇ ਨਿਕਲਣ।
ਹਾਂ।
ਲਾਇਕ ਦੇ ਆ ਭਾਈ, ਗੱਲ ਕਰ ਕੋਈ ਖੱਜਲ ਜ਼ਿਆਦੇ ਕਰ ਦਿੰਦਾ ਬੰਦਾ ਗੱਲ ਚੱਕ ਕੇ। ਮੇਰਾ ਤਾਂ ਭਰਾ ਬਥੇਰਾ ਲਾਇਕ ਹੈ। ਗੱਲ ਕਰ ਕੀ ਕਰਾਂ, ਆਹ ਚੋਬੇ ਲਾਲਾ ਮਾਰ ਛੱਡਿਆ ਗਾ ਲੋਕਾਂ ਨੇ।
ਹਾਂ, ਬਹੁਤ ਲਾਇਕ ਹੈ, ਜਿ- ਜਿੰਨਾ ਤੇਰਾ ਭਰਾ ਲਾਇਕ ਹੈ, ਮੈਂ ਤਾਂ ਕਹਿੰਦੀ ਹੇ ਪ੍ਰਮਾਤਮਾ ਸਭ ਦੇ ਪੁੱਤ ਹੋਣ ਇਹੋ ਜਿਹੇ ਲਾਇਕ ਤਾਂ।
ਆਹੋ ਮਾਸੀ, ਤੇਰੇ ਤਾਂ ਆਪ ਬਥੇਰੇ ਲਾਇਕ ਆ ਪੁੱਤ।
ਹਾਂ, ਮੇਰੇ ਤਾਂ ਲਾਇਕ ਬਥੇਰੇ ਆ। ਹੈਂ, ਪਿੰਡ 'ਚ ਜਾ ਕੇ ਪੁੱਛ ਲੈ।
ਹਾਂ, ਤੇ ਫਿਰ ਉਹ ਜਿਹਾ ਉਹੋ ਜਿਹਾ ਹੀ ਸਾਨੂੰ ਲੱਗਦਾ ਆਪਦਾ।
ਹਾਂ, ਤੁਹਾਡੇ ਤਾਂ ਫਿਰ ਲੱਗਦਾ ਤਾਂ ਹੈਗਾ, ਮੈਂ ਕਦੋਂ ਕਹਿੰਦੀ ਆ, ਪਰ ਕਹਿੰਦੇ ਹੁੰਦੇ ਆ ਨਾ ਪਿੰਡ ਤੱਕ ਹਾਰਾ ਕੋਈ ਪਤਾ ਲੱਗ ਜਾਂਦਾ।
ਚੱਲ ਕੋਈ ਨੀ ਮਾਸੀ, ਅਸੀਂ ਕੀ ਗਾਹਰਾਂ ਤੋਂ ਟਿੰਡਰਾ ਲੈਣ ਆਏ ਆ।
ਭੈਣ ਜੀ, ਕਿਸੇ ਦੀ ਤਾਂ ਮੁੱਠੀ ਖੁੱਲ ਜਾਂਦੀ ਤੇ ਕਿਸੇ ਦੀ ਮੁੱਚੀ ਰਹਿ ਜਾਂਦੀ, ਪਤਾ ਤਾਂ ਸਾਨੂੰ ਵੀ ਸਾਰਾ ਹੀ ਹੈਗਾ।
ਹਾਂ, ਕਿਸੇ ਦੇ ਰਿਸ਼ਤੇਦਾਰ ਹੀ ਇਹੋ ਜਿਹੇ ਟੱਕਰ ਜਾਂਦੇ ਜਿਹੜੇ ਖੱਜਲ ਕਰਨ ਵਾਲੇ ਹੁੰਦੇ ਆ।
ਲੈ ਕੁੜੇ, ਕਿਉਂ ਤੈਨੂੰ ਕੀ ਪਤਾ? ਲੈ ਪਤਾ ਸਾਰਾ। ਮੇਰੇ ਪੁੱਤਾਂ ਬਾਰੇ ਕੋਈ ਗੱਲ ਕੱਢ ਕੇ ਤਾਂ ਦਿਖਾ ਵੀ ਅੱਜ ਉੱਥੇ ਆ ਨੀਵੀਂ ਪਵਾਈ ਆ ਤੇਰੇ ਪੁੱਤਾਂ ਨੇ।
ਮਾਸੀ, ਅਸੀਂ ਤੇਰੇ ਪੁੱਤਾਂ ਤੋਂ ਕੀ ਲੈਣਾ ਸੀ, ਕਿਹੜਾ ਸਾਕ ਕਰਨਾ ਉਹਨਾਂ ਨੂੰ ਵੀ ਅਸੀਂ ਬੜਕਾ ਲੈਂਦੇ ਫਿਰਦੇ।
ਨਹੀਂ, ਸਾਖ ਦੀ ਗੱਲ ਨਹੀਂ, ਸਾਖ ਬਥੇਰੇ ਹੋ ਜਾਣਗੇ ਮੇਰੇ ਪੁੱਤਾਂ ਨੂੰ। ਹੈ, ਗੱਲ ਤਾਂ ਗੱਲ ਦੀ ਹੈ, ਇਹ ਕਿ ਸਾਰਾ ਹੀ ਪਤਾ ਹੈ। ਇਹਦੇ ਵਿੱਚ ਕਾਹਦੇ ਪੱਕੇ
ਰਿਸ਼ਤੇਦਾਰੀਆਂ ਬਥੇਰੀਆਂ ਭੈਣ ਜੀ, ਉਧਰ ਉਧਰ ਪਤਾ ਲੱਗ ਹੀ ਜਾਂਦਾ ਹੁੰਦਾ, ਨਾਲ ਭੇਜ ਗਈਆਂ ਰੱਖ।
ਜੇ ਤਾਂ ਬੇਬੇ, ਜੇ ਤਾਂ ਮੈਂ ਮਾਸੀ ਘਰੇ ਟੱਕਰੇ ਕਿਸੇ ਨੂੰ ਸਾਕ ਕਰਾਉਣ ਵਾਲੇ ਨੂੰ ਫਿਰ ਤਾਂ ਹੈਗਾ।
ਹੂੰ।
ਹੁਣ ਇਹ ਇੱਥੇ ਬੈਠੀ ਰਹਿੰਦੀ ਹੈ, ਸਾਕ ਵਾਲੇ ਮਗਰੋਂ ਆ ਕੇ ਮੁੜ ਜਾਂਦੇ ਆ।
ਮੁੜ ਜਾਂਦੇ ਹੈਗੇ।
ਕਿਉਂ ਇੱਥੇ ਬੈਠੇ ਰਹਿੰਦੇ ਆ?
ਹਾਂ,
ਮੁੜ ਜਾਂਦੇ ਆ, ਮੁੜਦੇ ਕਿਉਂ ਆ? ਕੋਈ ਮੁੜਦੇ ਨਹੀਂ। ਹਜੇ ਤਾਂ ਮੁੰਡੇ ਕਹਿੰਦੇ ਵੀ ਕੋਈ ਨਾ ਮਾਂ ਕਰਾ ਲਾਂਗੇ ਰਿਸ਼ਤਾ, ਬਥੇਰਾ ਹੋ ਜਾਣਗੇ।
ਆਹੋ ਭਾਈ, ਨਿਆਣੇ ਆ, ਚੱਲ ਹਜੇ ਕੀ ਆ।
ਹਾਂ,
ਹਾਂ, ਦੁੱਧ ਚੁੰਗਦੀ ਆ ਭੈਣੇ ਹਜੇ।
ਓਹੋ, ਤੁਸੀਂ ਤਾਂ ਨਾ ਲੜਾਈ ਲੈ ਕੇ ਬਹਿ ਗਏ। ਇੰਨੀ ਵਧੀਆ ਖੁਸ਼ੀ ਦੀ ਗੱਲ ਸੁਣਾਈ ਹੈ ਜਵਾਕ ਨੇ ਆ ਕੇ।
ਜਾ ਮੇਰੇ ਪੁੱਤ ਵਾਸਤੇ ਦੁੱਧ 'ਚ ਪੱਤੀ ਪਾ ਦੇ ਹੁਣ।
ਪਾ ਦੇ ਲੌਂਗ ਲੈ ਜੇ ਪਾ ਦੀ ਚੰਗਾ।
ਹਾਂ ਹਾਂ ਭੈਣੇ, ਕੋਈ ਨਾ ਮੈਂ ਪਾ ਦੂੰਗੀ।
ਹਾਂ
ਕੋਈ ਨਾ ਮਾਸੀ, ਇਹਨੂੰ ਪਤਾ ਹੀ ਹੈ ਕਿਹੋ ਜਿਹੀ ਚਾਹ ਪੀਂਦਾ, ਉਹ ਆਪੇ ਬਣਾ ਦੂਗੀ।
ਹਾਂ, ਮੈਂ ਕਿਹਾ ਚੱਲ ਘੁੱਟ ਵਿਕਰ ਸਿੰਘ ਵੀ ਪੀ ਲੂਗਾ, ਤਾਂ ਕਹਿੰਦੀ ਸੀ।
ਆਹੋ, ਪੀ ਲੂ, ਦੋ ਕੱਪ ਬਣਾ ਦੀ, ਬਾਈ ਵੀ ਉੱਥੇ ਬੈਠਾ ਹੈ।
ਹੋਰ ਹਾਂ, ਮੇਰੀ ਗੱਲ ਸੁਣ ਬੰਤੋ, ਹਰ ਇੱਕ ਗੱਲ ਨਾ ਤੂੰ ਪੁੱਠੀ ਨਾਲ ਜਾਇਆ ਕਰ ਹੈਂ, ਅਸੀਂ ਤੁਹਾਡਾ ਮਾੜਾ ਨਹੀਂ ਸੋਚਦੇ।
ਮਾਸੀ ਚੰਗਾ ਵੀ ਤੂੰ ਕੀ ਕਰੀ ਜਾਂਦੀ ਆ ਰਹਿ ਕੇ ਇੱਥੇ, ਮੈਨੂੰ ਐਂ ਦੱਸ ਨਾ।
ਮਾੜਾ ਵੀ ਕੀ ਕਰਤਾ?
ਮਾੜਾ ਤਾਂ ਮਾਸੀ ਕੀ ਕਰਤਾ, ਵਧੀਆ ਗੱਲ ਐ, ਚਾਹ ਪੀ ਲੈਣੀ ਆ, ਝੁੱਟੀ ਲਾ ਲੈਣੀ ਆ, ਲੜਨ ਤੇ ਚਾਹ ਪੀ ਲੈਣੀ ਆ, ਝੁੱਟੀ ਲਾ ਲੈਣੀ ਆ, ਵਧੀਆ ਸਮਾਂ ਕਿੱਦਾਂ ਪੈਂਦਾ, ਸੋਹਣਾ ਲੱਗਦਾ ਸਾਡੇ ਘਰੇ।
ਗੱਲ ਸੁਣ ਬੰਤੋ, ਇਹ ਗੱਲ ਤੂੰ ਕਿੱਧਰ ਲੈ ਗਈ? ਅਕੇ ਚਾਹ ਪੀ ਲੈਣੀ ਆ, ਲੜਨ ਦੀ ਝੁੱਟੀ ਲਾ ਲੈਣੀ ਆ, ਕਿਉਂ ਮੇਰਾ ਜੀ ਕਰਦਾ ਵੀ ਲੋਕਾਂ ਨੂੰ ਮੈਂ ਜਲੂਸ ਦਿਖਾਉਣੀ ਆ? ਵਹਿਮ ਤਾਂ ਤੁਸੀਂ ਕਰ ਦਿਓ।
ਤਕੜੀ ਹੋ ਹੀ ਲੜਦੀ ਆ ਸਾਡੇ ਨਾਲ, ਮੈਂ ਤੈਨੂੰ ਦੱਸਾਂ।
ਹਾਂ, ਲੜਦੀ ਆ ਆ ਜਿਹੜੀਆਂ ਵਿੱਚ ਦੀ ਗੱਲਾਂ ਕੱਢਦੀਆਂ ਨੇ, ਸਭ ਪਤਾ ਮੈਨੂੰ ਮਾਵਾਂ ਧੀਆਂ।
ਹਾਂ, ਚੱਲ ਸਾਥੋਂ ਤਾਂ ਭਾਈ ਜਿੱਤਿਆ ਹੀ ਜਾਂਦਾ ਤੇਰੇ ਨਾਲ, ਅਸੀਂ ਤਾਂ ਹਾਰ ਗਏ ਬਸ, ਖਹਿੜਾ ਛੱਡ।
ਇਹ ਤਾਂ ਜੀਭ ਬਾਹਲੀ ਵੱਡੀ ਲੱਗੀ ਆ, ਆਪਾਂ ਤਾਂ ਸਾਹ ਹੀ ਨਹੀਂ ਕੱਢਣ ਦਿੰਦੀ, ਦੇਖ ਲਾ ਹਨਾ।
ਦੇਖ ਲੈ ਬੇਬੇ, ਭਾਦੀ ਬਣ ਗਈ, ਮੇਰੇ ਪੁੱਤ ਨੂੰ ਨੌਕਰੀ ਕੀ ਮਿਲ ਗਈ, ਅੱਗ ਲੱਗ ਗਈ, ਇਹ ਤਾਂ ਵੀ ਮੇਰੇ ਫਿਰਦੇ ਆ ਭੌਂਕਦੇ।
ਹਾਂ, ਤਾਂ ਹੀ ਤਾਂ ਕਹਿੰਦੇ ਹੈਗੇ ਦੰਦਣੀ ਪਈ ਕਿੰਨੇ ਚਿਰ ਤੋਂ ਬੋਲੀ।
ਹਾਂ।
ਮਾਮਾ।
ਹੂੰ, ਕਿਵੇਂ ਆ?
ਠੀਕ ਹੈ, ਵਧੀਆ।
ਹੋਰ ਜਾਇਆ?
ਹਾਂ, ਜਾ ਆਇਆ।
ਕੀ ਕਹਿੰਦੇ ਤੇਰੀ ਭਰਤੀ ਫਿਰ?
ਉਹ ਟ੍ਰਾਇਲ ਤਾਂ ਹੋ ਗਿਆ ਕਲੀਅਰ, ਹੁਣ ਬਾਕੀ ਅੱਗੇ ਦੱਸਣਗੇ ਉਹ ਵੀ ਕਦੋਂ ਜਾਣਾਗਾ ਉੱਥੇ।
ਹੂੰ
ਤੇ ਹੁਣ ਮੈਂ ਤਾਂ ਜਿਹੜੇ ਪਹਿਲਾਂ ਨਹੀਂ ਪੇਪਰ ਦਿੱਤੇ ਸੀਗੇ ਪ੍ਰਾਈਵੇਟ ਸਕੂਲ ਵਾਲੇ, ਤੇ ਉਹਦੇ ਵਿੱਚ ਆ ਗਈ ਜੁਆਇਨਿੰਗ ਮੇਰੀ।
ਹੂੰ ਸਕੂਲ ਚ ਲੱਗ ਗਿਆ?
ਹਾਂ, ਡੀਪੀ ਮਾਸਟਰ ਦੀ ਸਿਲੈਕਸ਼ਨ ਹੋ ਗਈ ਮੇਰੀ।
ਤੇ ਫਿਰ ਤੂੰ ਆਏਗਾ ਇਸ ਬੋਲੀ ਤੂੰ ਥੋੜਾ ਖੁਸ਼ ਹੋ ਕੇ ਦਿਖਾ ਵੀ ਮੈਂ ਡਿਗਰੀ ਮਾਸਟਰ ਲੱਗ ਗਿਆ।
ਨਹੀਂ, ਖੁਸ਼ ਤਾਂ ਹੈਗਾ ਸੀ ਮਾਮਾ।
ਵਧਾਈਆਂ ਤੈਨੂੰ। ਹਾਂ
ਉਹ ਫਿਰ ਮੈਂ ਜਾ ਕੇ ਬੇਬੇ ਕੋਲੇ ਗੱਲ ਕਰੀ, ਬੇਬੇ ਕਹਿੰਦੀ ਮਾਮਾ ਬਾਹਰ ਹੀ ਨਹੀਂ ਆਇਆ, ਤੇ ਮੈਂ ਕਿਹਾ ਪਤਾ ਨਹੀਂ ਤੂੰ ਕਾਹਤੋਂ ਨਹੀਂ ਆਇਆ।
ਹਾਂ। ਉਹ ਮੈਂ ਤਾਂ ਐਂ ਬੈਠ ਗਿਆ ਅੰਦਰ, ਮੈਂ ਕਿਹਾ ਗਰਮੀ ਬੜੀ ਆ ਬਾਹਰ ਤਾਂ, ਤੇ ਬਾਹਰ ਬੈਠਣ ਨੂੰ ਜੀ ਨਹੀਂ ਕਰਦਾ ਮੇਰਾ। ਉਹ ਮੈਂ ਤਾਂ ਹੀ ਕਹਿੰਦਾ ਮੈਂ ਚੱਲ ਅੰਦਰ ਹੀ ਬੈਠੇ ਆ ਹੁਣ, ਕੋਈ ਗੱਲ ਨਹੀਂ।
ਨਹੀਂ ਮਾਮਾ, ਪਹਿਲਾਂ ਤਾਂ ਤੂੰ ਸਾਰੇ ਪਿੰਡ 'ਚ ਤੁਰਿਆ ਫਿਰਦਾ ਰਹਿੰਦਾ ਸੀਗਾ, ਹੁਣ ਤੂੰ ਜਮਾ ਹੀ ਨਹੀਂ ਜਾਂਦਾ ਕਿਸੇ ਪਾਸੇ।
ਉਹ ਮੇਰੀ ਗੱਲ ਸੁਣ, ਤੈਨੂੰ ਫਿਰ ਹੁਣ ਤੇਥੋਂ ਕੀ ਲੁਕੋ ਰੱਖਾਂ, ਤੈਨੂੰ ਪਤਾ ਹੁਣ ਕੱਲ ਪਰਸੋਂ ਇਹ ਗੱਲ ਜੀ ਹੋਈ ਆ, ਫਿਰ ਅਗਲਾ ਮਾੜਾ ਮੋਟਾ ਪੁੱਛਦਾ ਨਾ।
ਹਾਂ।
ਗੱਲ ਪਿੰਡ ਦੀ ਹੁੰਦੀ ਆ ਹੋਰ, ਹੁਣ ਥਾਣੇ ਦਰਬਾਰੀ ਗੱਲ ਜਾਂਦੀ ਆ, ਹਰ ਇੱਕ ਬੰਦਾ ਭੇਤ ਲੈਂਦਾ ਗਾ। ਤਾਂ ਮੈਂ ਕਿਹਾ ਮੈਂ ਅੰਦਰ ਹੀ ਬੈਠਾ ਹਾਂ, ਕੋਈ ਨਹੀਂ ਦੋ ਦਿਨ ਠਹਿਰ ਕੇ ਉਹ ਕਰਾਂਗੇ। ਤੇ ਤੂੰ ਦੱਸ ਕਿਵੇਂ ਤੇਰੀ ਨੌਕਰੀ ਕਿੱਥੇ ਮਿਲੀ, ਕਿਹੜਾ ਅਹ, ਸਕੂਲ ਵਧੀਆ ਮਿਲ ਗਿਆ ਸਕੂਲ?
ਆ ਗਹਿਰੀ ਵਾਲੇ ਸਕੂਲ 'ਚ ਮਿਲੀ ਹੈ, ਇੱਥੇ ਪ੍ਰਾਈਵੇਟ ਸਕੂਲ ਹੈ ਇੱਕ ਜਵਾਕਾਂ ਦਾ।
ਅੱਛਾ।
ਹਾਂ, ਤੇ ਉਹਨਾਂ ਨੂੰ ਕਹਿੰਦੇ ਵੀ ਬਸ ਵੀ ਤੁਹਾਨੂੰ ਜਿਵੇਂ ਸਿਹਤ ਦੇ ਅਕੋਰਡਿੰਗ ਵੀ ਸਿੱਖਿਆ ਦੇਣੀ ਆ, ਵੀ ਗੇਮਾਂ ਗੂਮਾਂ ਸਿਖਾਉਣੀਆਂ, ਸਿਹਤ ਸਿੱਖਿਆ ਸਾਰੀ।
ਹਾਂ ਹਾਂ, ਠੀਕ। ਅੱਛਾ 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 ਅੱਛਾ।
ਤੇ ਉਹਦੇ ਪ੍ਰਤੀ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ ਮਾਮਾ, ਪਹਿਲਾਂ ਵੀ ਕਿੰਨੇ ਕਾਂਡ ਹੋ ਕੇ ਹਟੇ ਆ, ਠੀਕ ਹੈ, ਕਿੰਨਾ ਕੁਛ ਤਾਂ ਹੋਇਆ ਸੀਗਾ, ਉਹ ਤਾਂ ਤੂੰ ਗੌਰ ਨਹੀਂ ਸੀ, ਐਡੇ ਐਡੇ ਗੱਲਾਂ ਹੋਈਆਂ, ਆਹ ਤਾਂ ਨਿੱਕੀ ਜਿਹੀ ਗੱਲ ਹੀ ਹੈ।
ਹੂੰ, ਹਾਂ। ਉਹ ਯਾਰ ਮੈਂ ਹੁਣ ਮੈਂ ਹੁਣ ਵੀ ਕੁਛ ਨਹੀਂ ਕਰਦਾ, ਮੈਂ ਤਾਂ ਉਹ ਅੰਦਰ ਪਿਆ। ਗਰਮੀ ਤਾਂ ਦੇਖ ਬਾਹਰ ਕਿੰਨੀ ਹੈ, ਤੂੰ ਤਾਂ ਹੁਣ ਆਇਆ ਧੁੱਖੜ ਦੁਪਹਿਰ ਦਾ, ਫਿਰ ਬਾਹਰ ਕਿੱਥੇ ਆਥਰੇ ਜਾਊਂਗਾ ਖੇਤ, ਕੋਈ ਗੱਲ ਨੀ। ਇਹ ਤਾਂ ਬੁੜੀਆਂ ਕਮਲੀਆਂ ਤਾਂ ਹੀ ਮਰੀ ਜਾਂਦੇ ਕਮਲੇ, ਠੀਕ ਹੈ ਨਾ। ਮੈਂ ਉਹੀ ਅੰਦਰ ਵੜ ਕੇ ਬਹਿ ਗਿਆ। ਤੇ ਤੂੰ ਮੇਰੀ ਗੱਲ ਸੁਣ, ਤੂੰ ਖਾਲੀ ਹੱਥ ਆ ਗਿਆ, ਕੋਈ ਡੱਬਾ ਡੱਬਾ ਲੈ ਕੇ ਆ। ਤੂੰ ਮਾਮੇ ਦਾ ਮੂੰਹ ਮਿੱਠਾ ਕਰਾਏਂਗਾ ਤੂੰ ਮੈਂ ਤਾਂ ਮੂੰਹ ਕੌੜਾ ਕਰਾਏਂਗਾ?
ਤੂੰ ਦੇਖ ਮਾਮਾ, ਜਿਵੇਂ ਤੂੰ ਕਹੇਂਗਾ ਉਵੇਂ ਹੀ ਕਰ ਲਾਂਗੇ।
ਚੱਲ ਮੂੰਹ ਕੌੜਾ ਹੀ ਕਰ ਲਾਂਗੇ ਹੱਥ ਨੇ ਆਪਾਂ ਦੋਨੇ ਰਲ ਕੇ।
ਚੱਲ ਠੀਕ ਹੈ। ਬੇਬੇ ਹੋਰੀ ਕਹਿੰਦੇ ਕਹਿੰਦੇ ਸੀ ਡੱਬਾ ਲੈ ਕੇ ਆ ਲੱਡੂਆਂ ਦਾ, ਕਹਿੰਦਾ ਡੱਬ- ਹਾਂ, ਉਹਨਾਂ ਨੂੰ ਡੱਬਾ ਲਿਆ, ਮੈਂ ਦੱਸਿਆ ਆਉਂਦਾ ਮੈਂ ਸਾਰਿਆਂ ਨੂੰ।
ਹੂੰ। ਓਏ ਉਹਨਾਂ ਦਾ ਡੱਬਾ ਲਿਆ ਦੀ। ਅੱਛਾ, ਮੈਂ ਮੇਰੀ ਗੱਲ ਸੁਣ, ਬਸ ਹੁਣ ਤੈਨੂੰ ਕੰਮ ਮਿਲ ਗਿਆ, ਵਧੀਆ ਨੌਕਰੀ ਮਿਲ ਗਈ ਆਪਣੀ, ਚੁੱਪ ਕਰਕੇ ਵਧੀਆ ਪੜ੍ਹਾਈ ਕਰ ਤੇ ਆਪਾਂ ਤੇਰਾ ਪੜ੍ਹਾਈ ਕਰਕੇ ਹੀ ਨਾਲ ਵਧੀਆ ਤੂੰ ਹੁਣ ਨੌਕਰੀ ਕਰ, ਪੈਸੇ ਕਮਾ।
ਹਾਂ, ਫਿਰ ਤੂੰ ਵੀ ਰਹਿ ਗਿਆ ਸੀਗਾ, ਤੈਨੂੰ ਵੀ ਦੱਸਤਾ।
ਮੈਂ ਤਾਂ ਐਂ ਕਹਿੰਦਾ ਸੀ, ਉਹ ਤੂੰ ਫਿਰ ਕਾਲਜ ਜਾਂਦਾ ਸੀ, ਮੈਂ ਤਾਂ ਉਹੀ ਸੀ ਦਿਮਾਗ 'ਚ, ਮੈਂ ਕਿਹਾ ਕਾਲਜ ਜਾਂਦਾ ਕਿਤੇ।
ਹਾਂ।
ਤੇ ਹੁਣ ਤੂੰ ਆਪਦਾ ਪੈਸੇ ਕਮਾ, ਕੱਲ ਨੂੰ ਤੇਰਾ ਕਰਾਂਗੇ ਵਿਆਹ ਚੰਗੇ ਘਰ ਦੇ ਵਿੱਚ, ਵਧੀਆ ਤਰੀਕੇ ਦੇ ਨਾਲ, ਵਧੀਆ ਠਾਠ ਦੇ ਨਾਲ।
ਮਾਮਾ, ਹਜੇ ਤਾਂ ਨਹੀਂ ਕਰਾਉਂਦਾ ਵਿਆਹ, ਠਹਿਰ ਕੇ ਕਰਾਵਾਂਗੇ, ਕੋਈ ਗੱਲ ਨਹੀਂ।
ਨਾ, ਹਜੇ ਕਿਉਂ ਨਹੀਂ ਕਹਦਾ? ਹੁਣ ਆਪਾਂ ਨੌਕਰੀ ਵਾਲੇ ਹੋ ਗਏ ਆ, ਆਪਾਂ ਦੱਸਣ ਵਾਲੇ ਹੋ ਗਏ ਆ। ਇਹ ਤਾਂ ਉਹ ਗੱਲ ਹੋ ਆਪਾਂ ਬੋਲੀ ਪਾਵਾਂਗੇ, ਉਹ ਕਹਿੰਦੇ ਹੁੰਦੇ ਆ, ਉਹ ਮੁੰਡੇ ਦਾ ਮਾਮਾ ਲੁੱਡੀਆਂ ਪਾਉਂਦਾ, ਉਹ ਦਾ ਬਈ ਮੁੰਡੇ ਦਾ ਮਾਮਾ, ਆਪਾਂ ਲੁੱਡੀਆਂ ਪਾਉਂਦੇ ਆਵਾਂਗੇ ਤੇਰੇ ਵਿਆਹ 'ਚ।
ਕੋਈ ਗੱਲ ਨਹੀਂ ਮਾਮਾ, ਦੇਖਦੇ ਆ ਫਿਰ। ਵਿਆਹ ਦਾ ਤਾਂ ਹਜੇ ਮੈਂ ਸੋਚਿਆ ਨਹੀਂ ਸੀਗਾ। ਮੈਨੂੰ ਆਏ ਸੀ ਸਰਕਾਰੀ ਨੌਕਰੀ ਲੱਗ ਗਈ ਹੈ ਨਾ, ਆਹ ਟ੍ਰਾਇਲ ਜਿਹਾ ਬਸ ਵੀ ਇੱਕ ਨੰਬਰ ਲੱਗ ਜੇ ਫਿਰ ਵਧੀਆ।
ਹਾਂ, ਓਹੋ, ਮੇਰੀ ਗੱਲ ਸੁਣ, ਸਰਕਾਰੀ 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 ਸਕੂਲ 'ਚ ਕੁਛ ਨਹੀਂ, ਤੈਨੂੰ ਪ੍ਰਾਈਵੇਟ ਮਿਲ ਗਿਆ, ਇਹ ਵੀ ਬਹੁਤ ਹੈ। ਚੰਗੀ ਜ਼ਮੀਨ ਜਗ੍ਹਾ ਸਭ ਕੁਝ ਤੇਰੇ ਕੋਲ ਹੈਗਾ, ਕੀ ਲੋੜ ਪਈ ਜਾਵੇ ਸਰਕਾਰੀ ਨੂੰ ਧੱਕੇ ਖਾਣ ਦੀ? ਆਪਦਾ ਆਪਦਾ ਬੰਦਾ ਮਸਤ ਰਹੋ ਆਪਦੀ ਜ਼ਿੰਦਗੀ 'ਚ, ਠੀਕ ਹੈ ਨਾ?
ਉਹ ਤਾਂ ਕੋਈ ਗੱਲ ਨਹੀਂ ਮਾਮਾ, ਫਿਰ ਲਿਆਵਾਂ ਫਿਰ ਤੈਨੂੰ ਹੈ
ਤੇ ਦਾਰੂ ਲਿਆਉਣ ਦੀ ਕੀ ਲੋੜ ਪਈ? ਆਪਣੇ ਕੋਲ ਗੱਡੀ ਪਈ ਹੈ ਘਰ ਦੀ।
ਘਰ ਦੀ। ਫਿਰ ਮੈਂ ਤਾਂ ਪੀਂਦਾ ਨਹੀਂ, ਮੈਂ ਤਾਂ ਵੈਸੇ ਆ ਮੈਂ ਅੰਗਰੇਜ਼ੀ ਲਿਆਉਣਾ ਤੇ ਫਿਰ ਬੱਕਰਾ ਲਿਆਵਾਂ ਹੈ।
ਤੂੰ ਫਿਰ ਕੋਈ ਗੱਲ ਤੈਨੂੰ ਅੰਗਰੇਜ਼ੀ ਲਿਆ ਫਿਰ। ਹਾਂ, ਬੱਕਰਾ ਲਿਆ ਫਿਰ ਬੱਕਰਾ।
ਆ ਦੁਕਾਨ ਆਪਣੇ ਅੱਡੇ ਤੇ ਖੋਲੀ ਆ ਲੰਮੀਆਂ ਨੇ।
ਹਾਂ, ਉੱਥੇ ਬੱਕਰਾ ਲਿਆ ਤਾਂ ਆਪਾਂ ਬਣਾ ਲਾਂਗੇ।
ਹਾਂ,
ਤੂੰ ਐਂ ਕਰ, ਬਾਕੀ ਕੋਈ ਗੱਲ ਨਹੀਂ, ਫਿਰ ਕਰਦੇ ਆ ਨਾ ਆਪ ਨੂੰ।
ਆਜ ਫਿਰ ਮਾਮਾ ਅੱਜ ਬਾਹਰ ਬਹਿ ਕੇ ਲਾਵਾਂਗੇ, ਕਮਰੇ 'ਚ ਨਾ ਕਰੀ, ਰਾਤ ਨੂੰ ਕਮਰੇ ਕਮਰੇ 'ਚ ਨਹੀਂ ਬਹਿੰਦੇ।
ਨਾ ਨਾ, ਬਾਹਰ ਬਾਹਰ ਬੈਠ ਕੇ, ਨਾ ਨਾ ਨਾ, ਬਾਹਰ ਬੈਠ ਕੇ ਦਾਰੂ ਪੀਵਾਂਗੇ, ਹੋਰ ਦੱਸ।
ਹਾਂ, ਉੱਥੇ ਬੈਠਾਂਗੇ। ਚਲ ਆ ਜਾ ਫਿਰ, ਮੈਂ ਲਿਆਉਣਾ ਗਾ।
ਠੀਕ ਹੈ। ਹਾਂ, ਕੋਈ ਗੱਲ ਨੀ, ਲਿਆ ਮੈਂ ਆਉਣਾ, ਤੂੰ ਚੱਲ।
ਹਾਂ, ਆ ਜਾ।
ਹਾਂ, ਲੈ ਲੈ, ਚੱਲ ਵੀ ਜਵਾਕ ਇਹ ਵੀ ਸੈੱਟ ਹੋ ਗਿਆ ਹੈ। ਉਹੀ ਗੱਲ, ਇਹ ਨੌਕਰੀ ਕਰੂਗਾ ਤਾਂ ਕੱਲ ਨੂੰ ਚੰਗੀ ਕੁੜੀ ਮਿਲ ਜੂ ਇਹਨੂੰ। ਜੇ ਚੰਗੀ ਕੁੜੀ ਮਿਲ ਜੂ, ਚੰਗਾ ਘਰ ਮਿਲ ਗਿਆ, ਰਿਸ਼ਤਾ ਕਰ ਦਿਆਂਗੇ। ਤੇ ਮਾਮਾ ਤਾਂ ਫਿਰ ਤੈਨੂੰ ਪਤਾ ਹੀ ਆ, ਮਾਮਾ ਤਾਂ ਖੜਾਮਾ ਹੀ ਰਹੂਗਾ ਜਿਹੋ ਜਿਹਾ ਹੈਗਾ।
ਲੈ ਮਾਮੇ ਭਾਂਜੇ ਨੂੰ ਕਿੰਨੀ ਖੁਸ਼ੀ ਚੜੀ ਪਈ ਹੈਗੀ।
ਤੇ ਹੋਰ ਗੱਲਾਂ ਤਾਂ ਵੇਖ ਕਰਦੇ।
ਹਾਂ, ਕਿੰਨੀ ਚੌੜ ਕਰੀ ਜਾਂਦੇ ਹੈਗੇ। ਆ ਗਿਆ ਲੈ।
ਲੈ ਜਾ ਜਾ ਮਾਮੇ ਕੋਲ ਤਾਂ ਮਾਮਾ ਹੈ
ਹਾਂ
ਕੀ ਆਂਦਾ ਫਿਰ ਤੇਰਾ ਮਾਮਾ?
ਖੁਸ਼ ਹੋ ਗਿਆ। ਉਹ ਤਾਂ ਕਹਿੰਦਾ ਮੈਂ ਉਹੀ ਅੰਦਰ ਬੈਠਾ ਗਰਮੀ ਕਰਕੇ, ਤੁਸੀਂ ਉਹੀ ਡਰਾਤਾ ਸੀਗਾ ਮੈਨੂੰ
ਵੇ ਗਰਮੀ ਕਰਕੇ ਕਾਹਨੂੰ ਸਸਤਾ ਮਿੰਨਤਾਂ ਕਰ ਲਿਆ ਵੀ ਭਾਈ ਉੱਠ ਖੜ, ਕਿਸੇ ਦੇ ਮੂੰਹ ਮੱਥੇ ਲੱਗ ਮਾੜਾ ਮੋਟਾ।
ਹੈ। ਉਹ ਐਂ ਤਾਂ ਫਿਰ ਮਾੜਾ ਮੋਟਾ ਹੁੰਦਾ ਹੀ ਆ। ਮਾਮਾ ਕਹਿੰਦਾ ਲੋਕ ਹੁਣ ਬਾਹਰ ਸਵਾਲ ਦੇਣਗੇ, ਠੀਕ ਹੈ ਜੀ ਭਾਈ ਪੁਲਿਸ ਆਈ ਸੀ, ਆਏ ਆ ਜੀ, ਤਾਂ ਕਰਕੇ ਅੰਦਰ ਬੈਠਾ ਗਾ।
ਹਾਂ ਹਾਂ ਹਾਂ, ਹੋ ਹੀ ਜਾਂਦਾ ਪੁੱਤ ਫਿਰ।
ਸਹੀ ਗੱਲ ਹੈ।
ਹਾਂ, ਤੇ ਮੈਨੂੰ ਕਹਿੰਦਾ ਕਿਵੇਂ ਤੂੰ ਆਏ ਜੇ ਬੈਠਾ? ਮੈਂ ਕਿਹਾ ਮਾਮਾ ਵੀ ਮੇਰੀ ਤਾਂ ਨੌਕਰੀ ਲੱਗ ਗਈ। ਕਹਿੰਦਾ ਫਿਰ ਆਏ ਮੂੰਹ ਕੀਤਾ, ਜਾ ਜਾ ਕੇ ਪੈਗ ਸ਼ੈਗ ਲੈ ਕੇ ਆ, ਪਾਰਟੀ ਕਰਾਂਗੇ।
ਹਾਂ ਹਾਂ,
ਨਾ ਤੁਸੀਂ ਤਾਂ ਪੈਗ ਸ਼ੈਗ ਲਾ ਲਓਗੇ ਭਾਈ,
ਬਾਕੀ ਐ ਤੁਸੀਂ ਤੇਰੀ ਮਾਂ।
ਹੈਂ,
ਚੀਜ਼ ਕੋਈ ਇਹੋ ਜਿਹੀ ਲਿਆਓ ਜਿਹੜੀਆਂ ਮੁਰਗਾ ਵੀ ਖਾ ਲੈਣ।
ਲੱਡੂ ਲਿਆ ਕੇ ਦੇਵਾਂਗੇ ਤਾਂ ਹੈਗੇ ਤੁਹਾਨੂੰ, ਲੱਡੂ ਖਾ ਲਿਓ।
ਹਾਂ, ਵੇਖ ਲਾ, ਆਪਣਾ ਵਾਸਤੇ ਲੱਡੂ, ਆਪ ਪੈਗ ਸ਼ੈਗ।
ਹਾਂ, ਲੱਡੂ ਤਾਂ ਆ ਲੱਡੂ ਤਾਂ ਅਸੀਂ ਕੋਈ ਖਾਂਦੇ ਨਹੀਂ, ਅਸੀਂ ਤਾਂ ਬਰਫੀ ਖਾਵਾਂਗੇ ਕੋਈ ਨਹੀਂ।
ਹਾਂ।
ਫਿਰ ਐਂ ਤਾਂ ਮੀਟ ਬਣਾਵਾਂਗੇ ਬੱਕਰੇ ਦਾ, ਤੁਸੀਂ ਉਹ ਖਾ ਲਿਓ।
ਨਾ ਭਾਈ, ਇਸ ਤਰ੍ਹਾਂ ਖਾਦਾ ਤੇ ਨਾ ਖਾਈਏ ਮੀਟ।
ਕਿਉਂ?
ਹਾਂ।
ਚੰਗੀ ਚੀਜ਼ ਤੁਸੀਂ ਨਹੀਂ ਖਾਂਦੇ, ਚੰਗੀ ਚੀਜ਼ ਖਾਈ ਦੀ ਹੁੰਦੀ ਹੈ।
ਆਹੋ, ਮੀਟ ਬਾਹਲਾ ਚੰਗਾ ਗਾ।
ਹੋਰ ਹੁਣ ਨਾਲ ਮੈਂ ਗੱਲ ਕਰਨੀ ਸੀ ਮਾਂ ਤੇਰੇ ਨਾਲ।
ਹਾਂ ਪੁੱਤ। ਲੈ, ਹੁਣ ਫੋਨ ਵੀ ਆ ਗਿਆ ਸੀ ਉਹਦਾ।
ਹੋਰ ਲੈ, ਚੱਲ ਕੋਈ ਨੀ।
ਇੱਕ ਮਿੰਟ, ਇੱਕ ਮਿੰਟ। ਹੈਲੋ, ਹਾਂ ਹਾਂ, ਮੈਂ ਨਾ ਮਾੜਾ ਘਰੇ ਬੈਠਾ ਸੀਗਾ ਤੇ ਕਰਦਾ ਤੈਨੂੰ। ਕੁਛ ਨਹੀਂ, ਮੈਂ ਤੈਨੂੰ ਕਹਿੰਦਾ ਇੱਕ ਮਿੰਟ ਚ ਕਰਦਾ, ਰੁੱਕ ਕੇ ਕਰਦਾ ਬਸ। ਹੈਂ, ਕਰਦਾ ਬਸ, ਇੱਕ ਮਿੰਟ ਚ ਕਰਦਾ ਰੁੱਕ ਕੇ।
ਕਿਹਦਾ ਫੋਨ ਆ ਪੁੱਤ?
ਕੁਛ ਨਹੀਂ ਬੇਬੇ, ਇਹ ਤਾਂ ਉਹੀ ਸੀ ਕਿਸੇ ਦਾ।
ਉਹੀ ਕਿਉਂ ਸੀ, ਕੁੜੀ ਜੀ ਬੋਲੀ ਜਾਂਦੀ ਐ।
ਉਹ ਨਹੀਂ, ਕੰਪਨੀ ਵਾਲੀ ਸੀ ਬੇਬੇ ਇਹ ਤਾਂ। ਮੈਂ ਤੈਨੂੰ ਐਂ ਕਹਿੰਦਾ ਸੀ, ਮਾਮਾ ਨਾ ਮੇਰੇ ਵਿਆਹ ਦੀ ਗੱਲ ਕਹਿੰਦਾ ਸੀ, ਕਹਿੰਦਾ ਹੁਣ ਤੇਰਾ ਵਿਆਹ ਕਰਾਂਗੇ, ਤੂੰ ਨੌਕਰੀ ਲੱਗ ਗਿਆ ਐ ਇਹ ਆ ਉਹ ਆ। ਮੈਂ ਨਹੀਂ ਫਿਰ ਹਜੇ ਵਿਆਹ ਵੂ ਕਰਾਉਂਦਾ, ਮੈਂ ਤਾਂ ਥੋੜਾ ਰੁੱਕ ਕੇ ਕਰਾਉਂਗਾ ਵਿਆਹ।
ਚੱਲ ਤੇਰੀ ਮਰਜ਼ੀ ਐ।
ਹਾਂ।
ਨਾ ਤੂੰ ਮੈਨੂੰ ਗੱਲ ਦੱਸ ਦੇ।
ਉਹ ਮੈਂ ਦੱਸ ਦੂੰਗਾ ਹੁਣ ਤੁਹਾਨੂੰ, ਕੱਲੀ ਕੱਲੀ ਗੱਲ ਕੀ ਦੱਸ ਦਿਆ ਕਰਾਂ, ਸਾਰੀਆਂ ਗੱਲਾਂ ਥੋੜੀ ਤੁਹਾਨੂੰ ਦੱਸੂਗਾ।
ਲੈ ਵੇਖ ਲੈ ਆਏ ਤੇ ਹਿੰਡ ਕਰਦਾ ਇਹ ਆ। ਹੁਣ ਮੈਂ ਕੰਨੀ ਸੁਣਿਆ ਲੈ, ਕਿਸੇ ਕੁੜੀ ਦਾ ਫੋਨ ਸੀਗਾ।
ਹਾਂ, ਬਾਜੀ ਤਾਂ ਮੈਨੂੰ ਵੀ ਆਈ ਸੀ, ਜਿਵੇਂ ਕੋਈ ਕੁੜੀ ਬੋਲੀ ਜਾਂਦੀ ਹੁੰਦੀ ਆ।
ਹਾਂ, ਆ ਕੇ ਤੈਨੂੰ ਆ ਕੇ ਦੱਸੂਗਾ, ਬਾਹਲੀਆਂ ਗੱਲਾਂ ਲਗਾਉਂਦਾ ਇਹ।
ਚੱਲ ਕੋਈ ਨਹੀਂ ਪੁੱਤ, ਮੈਂ ਤੈਨੂੰ ਐ ਕਹਿਣੀ ਹੈਗੀ, ਜੇ ਕੋਈ ਸੁੱਖ ਨਾਲ ਇਹਨੂੰ ਨੌਕਰੀ ਵੀ ਮਿਲ ਗਈ, ਹੁਣ ਸੁੱਖ ਨਾਲ ਇਹ ਜਵਾਨ ਵੀ ਹੈਗਾ, ਤੇ ਜੇ ਕੋਈ ਚੰਗੇ ਘਰ ਦੀ ਕੁੜੀ ਹੋਈ ਤਾਂ ਆਪਾਂ ਫਿਰ ਰਿਸ਼ਤਾ ਲਈ ਲਵਾਂਗੇ।
ਬੇਬੇ ਗੱਲ ਦੱਸੇ ਤਾਂ ਫੇਰ ਹੀ ਆ, ਹੁਣ ਗੱਲ ਤਾਂ ਕੋਈ ਦੱਸਦਾ ਨਹੀਂ ਆਪਾਂ ਨੂੰ।
ਚੱਲ ਕੋਈ ਨਹੀਂ, ਦੱਸ ਦੂਗਾ ਹੌਲੀ ਹੌਲੀ, ਤੂੰ ਵੀ ਨਾ ਕਾਹਲੀ ਪਿਆ ਕਰ ਵਾਲੀ, ਕੋਈ ਨੀ ਦੱਸ ਦੂਗਾ।
ਵੇ ਭਾਈ, ਕਿੰਨਾ ਕੁ ਰਹਿ ਗਿਆ ਰੰਗ ਰੰਗ ਹਜੇ ਤੁਹਾਡਾ?
ਹਾਂ, ਥੋੜੇ ਰਹਿ ਗਏ ਜੀ ਕੰਮ ਤਾਂ।
ਥੋੜਾ ਰਹਿ ਗਿਆ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਅੱਜ ਨਿਬੇੜ ਦਿਓਗੇ।
ਨਹੀਂ ਨਿਬੜ ਜੂ ਬਾਈ, ਚਾਹ ਪਾਣੀ ਤਾਂ ਆਈ ਨਹੀਂ ਅਜੇ ਸਵੇਰ ਦੀ। ਠੀਕ ਹੈ ਜੀ।
ਸਵੇਰ ਦੀ ਚਾਹ ਨਹੀਂ ਆਈ?
ਨਾ ਜੀ ਨਾ, ਨਾ ਚਾਹ ਆਈ ਹੈ, ਨਾ ਪਾਣੀ ਆਇਆ ਜੀ ਇੱਥੇ।
ਓਹੋ, ਤੇ ਤੁਸੀਂ ਬੋਲ ਮਾਰ ਦਿੰਦੇ।
ਬੋਲ ਬਥੇਰੇ ਬੋਲ ਮਾਰੇ, ਕੋਈ ਸੁਣਦਾ ਹੀ ਨਹੀਂ ਗੱਲ ਸਾਡੀ।
ਸਹੀ ਗੱਲ ਹੈ ਭਾਈ, ਇਸ ਘਰੇ ਤਾਂ ਕੋਈ ਨਹੀਂ ਕਿਸੇ ਦੀ ਗੱਲ ਸੁਣਦਾ ਆ।
ਹਾਂਜੀ। ਹੋਰ ਜੀ।
ਮੈਂ ਹੀ ਇਹਨਾਂ ਦੀ ਕਲਪਨਾ ਜਿਹੜੀ ਤੁਰੀ ਫਿਰਦੀ ਆ। ਚੱਲ ਕੋਈ ਨਹੀਂ, ਮੈਂ ਕਹਿੰਦੀ ਆ ਚਾਹ ਫੜਾ ਆਂਦੇ ਤੁਹਾਨੂੰ। ਚੰਗਾ,
ਸਵੇਰ ਦੀ ਬਰਫ਼ ਰਹੀ ਹੈ, ਬਰਫ਼ ਵੀ ਨਹੀਂ ਆਈ ਜੀ, ਪਾਣੀ ਗਰਮ ਆ ਜੀ।
ਬੜਾ ਲੋੜਾ ਆਇਆ। ਚੱਲ ਵੀਰ ਬਣ ਕੇ ਅੱਜ ਨਿਮੇੜ ਕੇ ਨਾ ਮੇਰੀ ਕਲਪਨਾ ਮੁਕਾਓ।
ਹਾਂ, ਨਿਬੇੜ ਦਾਂਗੇ, ਨਿਬੇੜ ਦਾਂਗੇ ਬਸ ਜੀ, ਹਾਂਜੀ।
ਆਹੋ, ਮੈਂ ਭੇਜਦੀ ਆ ਚਾਹ ਪਾਣੀ।
ਠੀਕ ਹੈ।
ਤੋ
ਹਾਂ ਭੈਣੇ।
ਨਾ ਅੱਜ ਚਾਹ ਨਹੀਂ ਕਰੀ ਤੂੰ?
ਚਾਹ ਮੈਂ ਹੁਣ ਤਾਂ ਕਰੀ ਸੀ ਭੈਣੇ।
ਤੇ ਹੁਣ ਤਾਂ ਕਰੀ ਸੀ ਤੇ ਆਪਾਂ ਪੀ ਲਈ, ਤੇ ਉਹ ਜਿਹੜੇ ਕੰਮ ਤੇ ਲੱਗੇ ਪਏ ਉਹਨਾਂ ਨੂੰ ਨਹੀਂ ਸੀ ਪਿਆਉਣੀ?
ਉਹਨਾਂ ਨੂੰ ਥੋੜੀ ਜਿਹੀ ਕਰੀ ਸੀ ਭੈਣੇ ਮੈਂ ਤਾਂ ਫਿਰ।
ਥੋੜੀ ਜਿਹੀ ਭਾਵੇਂ ਤੂੰ ਕਰੀ ਸੀ, ਭਾਵੇਂ ਅੱਧਾ ਅੱਧਾ ਗਲਾਸ ਦੇ ਦਿੰਦੀ। ਉਹ ਵਿਚਾਰੇ ਕੰਮ ਵਾਲੇ ਕਹਿੰਦੇ ਸਾਡੇ ਕੋਲੇ ਨਾ ਚਾਹ ਪਹੁੰਚੀ ਆ, ਨਾ ਕਹਿੰਦੇ ਸਾਡੇ ਮੱਗੇ 'ਚ ਕੋਈ ਪਾਣੀ ਦੀ ਬਾਲਟੀ ਪਾਈ ਅੱਜ।
ਅੱਛਾ, ਪਾਣੀ ਤਾਂ ਮੈਂ ਪਾਉਣ ਜਾਂਦੀ ਸੀਗੀ, ਮੈਂ ਭਾਂਡੇ ਜਿਹੇ ਚਿੰਨਣ ਲੱਗ ਗਈ, ਟੋਕਰੀ 'ਚ ਪਾਏ ਹੁੰਨੀ ਆ ਪਾਣੀ ਤਾਂ। ਚਾਹ ਹੁਣ ਤਾਂ ਨਾਲੇ ਥੋੜਾ ਚਿਰ ਤਾਂ ਹੋਇਆ ਹੈਗਾ, ਹਜੇ ਟਾਈਮ ਕੀ ਹੋਇਆ ਹੈਗਾ?
ਤੂੰ ਟਾਈਮ ਕਰਨੀ ਨਾ ਵੇਖੀ ਚੱਲ, ਕਿੱਡਾ ਕਿੱਡਾ ਪਰਛਾਵਾਂ ਢਲ ਗਿਆ। ਨਾਲੇ ਕੰਮ ਵਾਲੇ ਬੰਦੇ ਦੋ ਤਿੰਨ ਵਾਰੀ ਚਾਹ ਪੀਂਦੇ ਆ। ਕਈ ਦਿਨ ਹੋ ਗਏ ਆਪਣੇ ਲੱਗਿਆ ਨੂੰ, ਹਜੇ ਤੱਕ ਤੈਨੂੰ ਹਿਸਾਬ ਨਹੀਂ ਆਇਆ ਵੀ ਕਿੰਨੇ ਵਾਰੀ ਚਾਹ ਫੜਾਉਣੇ ਆਪਾਂ।
ਚਲ ਕੋਈ ਨਹੀਂ ਭੈਣੇ, ਬਣਾ ਦੂੰਗੀ ਚਾਹ ਫਿਰ। ਮੈਂ ਕਿਹਾ ਚਲ ਦੋ ਵਜੇ ਬਣਾ ਦੂੰਗੀ, ਦੋ ਵਜੇ ਫੜਾ ਦੂੰਗੀ ਤਾਂ ਨਹੀਂ ਮੈਂ।
ਤੂੰ ਨਾ ਆਪ ਹੀ ਗੌਰ ਕਰ ਲਿਆ ਕਰ ਭਾਈ, ਜੇ ਅਸੀਂ ਤੈਨੂੰ ਕੋਈ ਗੱਲਬਾਤ ਕਹਿਣੇ ਆ ਫਿਰ ਤੇਰੀ ਮਾਂ ਚਾਰੇ ਚੱਕ ਚੱਕ ਆਉਂਦੀ ਹੈ। ਹੈਂ, ਹੁਣ ਕਹਿਣੀ ਸਾਨੂੰ ਪੈਂਦੀ ਹੈ।
ਲੈ ਹੁਣ ਕੀ ਹੋ ਗਿਆ? ਹੁਣ ਫਿਰ ਮਾਂ ਦਾ ਬਿਰਬਾ ਆ ਗਿਆ। ਕੀ ਗੱਲ ਕਰਤੀ ਮੇਰੀ ਧੀ ਨੇ?
ਨਾ ਮਾਂ ਮਾਂ ਦਾ ਫਿਰ ਪਤਾ ਮਾਸੀ ਆਏ ਆ ਗਿਆ, ਉਹਨਾਂ ਕੋਲੇ ਨਾ ਚਾਹ ਪਹੁੰਚੀ ਨਾ ਪਾਣੀ ਪਹੁੰਚਿਆ ਤੜਕੇ ਦਾ।
ਤੇ ਭਾਈ ਫਿਰ ਹੁਣ ਇੱਕ ਪਾਸੇ ਹੋਇਆ ਜੂ, ਜਾਂ ਆਹ ਕੰਮ ਤੁਸੀਂ ਕਰ ਲਓ, ਇਹ ਉਹਨਾਂ ਨੂੰ ਚਾਹ ਪਾਣੀ ਫੜਾ ਦੂਗੀ ਬਣਾ ਕੇ।
ਜਦੋਂ ਮਾਸੀ ਚਾਹ ਧਰੀ ਆ ਉੱਥੇ ਦੋ ਗਲਾਸ ਪਾਣੀ ਦੇ ਹੋਰ ਨਹੀਂ ਪਾ ਸਕਦੀ?
ਲੈ ਉਹ ਤੋਂ ਪਹਿਲਾਂ ਦਸ ਮਿੰਟ ਹੋਏ ਸੀ, ਉਹਨਾਂ ਨੂੰ ਚਾਹ ਬਣਾ ਕੇ ਦੇ ਦੇ ਕੇ ਨਹੀਂ ਆਈ ਸੀ ਤੂੰ?
ਹਾਂ, ਮੈਂ ਦੇ ਕੇ ਆਈ ਸੀ ਚਾਹ, ਮੈਂ ਦੱਸਿਆ ਭੈਣ ਨੂੰ ਵੀ ਚਾਹ ਪਹਿਲਾਂ ਫੜਾਈ ਸੀਗੀ।
ਲੈ ਉਹ ਕਿ ਉਹ ਕਿਹੜਾ ਗੱਪ ਮਾਰਦੇ ਆ, ਤੜਕੇ ਦੀ ਫੜਾਈ ਵੀ ਆ ਚਾਹ ਜਦੋਂ ਦੇ ਉਹ ਆਇਆ। ਮੁੜ ਕੇ ਗਿਆਰਾਂ ਵਾਲੀ ਚਾਹ ਆਪਾਂ ਕਦੋਂ ਫੜਾਈ ਆ? ਦੋ ਵਜੇ ਨਾਲ ਤੂੰ ਪਰਛਾਵਾਂ ਦੇ ਕਿੱਡਾ ਕਿੱਡਾ ਮਾਸੀ ਟਲਿਆ ਪਿਆ।
ਭਾਈ ਫਿਰ ਹੁਣ ਤੂੰ ਕਰ ਦਾਂਦੀ, ਤੇਰੀ ਮਾਂ ਬਣਾ ਦਿੰਦੀ ਚਾਹ। ਹੈ ਤੌੜਾ ਮੈਂ ਭਰ ਕੇ ਧਰ ਕੇ ਆਈ ਆਂ ਉਹਨਾਂ ਕੋਲੇ।
ਹੈ ਹੀ ਨਹੀਂ ਪਾਣੀ ਉਹਨਾਂ ਦੇ ਤੌੜੇ 'ਚ।
ਫਿਰ ਹੁਣ ਪੀ ਲਿਆ ਹੋਊਗਾ।
ਉਹ ਫਿਰ ਪੀ ਗਏ।
ਨਾ ਮੈਂ ਕਰ ਦਿੰਦੀ ਚਾਹ, ਸਾਨੂੰ ਦੱਸ ਦਿੰਦੀਆਂ ਭਾਈ, ਇਸ ਤਾਂ ਬਣਾ ਕੇ ਦਿੰਦੀਆਂ, ਅਸੀਂ ਆਪੇ ਕਰ ਦਿੰਦੀਆਂ।
ਲੈ ਭੈਣੇ, ਐਂ ਕਰਦੇ ਹੋ, ਅੱਗੇ ਕਿਹੜਾ ਮੈਂ ਕਦੇ ਬਣਾ ਕੇ ਨਹੀਂ ਦਿੱਤੀ, ਸਾਰੀ ਦਿਹਾੜੀ ਤੁਰੀ ਤਾਂ ਫਿਰਦੀ ਰਹਿੰਦੀ ਆ ਕੰਮ ਕਰਦੀ।
ਬਗਾਨੇ ਬੰਦੇ ਆ, ਥਾਂ ਥਾਂ ਜਾ ਕੇ ਗੱਲਾਂ ਕਰਨਗੇ ਉਹ, ਤਾਂ ਕਹਿੰਦੀ ਆ ਮੈਂ ਤੈਨੂੰ।
ਫਿਰ ਜੇ ਮੈਂ ਹੁਣ ਉਦੋਂ ਵੱਧ ਕਰਦੀ ਸੀ, ਫਿਰ ਉਹ ਤੈਨੂੰ ਪਤਾ ਟੱਪਣ ਲੱਗ ਜਾਂਦਾ, ਮੰਮੀ ਵੀ ਤੂੰ ਚਾਹ ਕਾਲੀ ਪੀਲੀ ਜਿਹੀ ਕਰਕੇ ਫੜਾ ਦਿੰਦੀ ਆ, ਵੀ ਚੱਜ ਦੀ ਸਪੈਸ਼ਲ ਨਹੀਂ ਬਣਾ ਸਕਦੀ ਗੀ।
ਤੂੰ ਨਾ ਆਪਣੇ ਟੱਬਰ ਦੀ ਚਾਹ ਇਕੱਠੀ ਬਣਾ ਲਿਆ ਕਰ, ਬਾਈ ਵਾਸਤੇ ਅੱਡ ਬਣਾ ਲਿਆ ਕਰ ਜਿਹੇ ਜੋ ਪੀਂਦਾ।
ਭਾਈ ਬੰਤੋ, ਮੇਰੀ ਗੱਲ ਸੁਣ, ਇਹ ਤੇਰਾ ਘਰ ਹੈ, ਤੇਰੇ ਵੀ ਪੇਕੇ ਨੇ, ਠੀਕ ਹੈ? ਤੂੰ ਵੀ ਇਹ ਖਬਰਸਾਰ ਲੈ ਸਕਦੀ ਹੈ ਵੀ ਭਾਈ ਦੇਖਾਂ ਉਹਨਾਂ ਨੂੰ ਕੋਈ ਚਾਹ ਪਾਣੀ ਫੜਾਇਆ ਕਿ ਨਹੀਂ, ਕੋਈ ਪਾਣੀ ਤਾਂ ਨਹੀਂ ਹੈਗਾ ਕਿ ਨਾ ਕੰਮ ਵਾਲਿਆਂ ਕੋਲੇ।
ਮਾਸੀ ਤੂੰ ਮੈਨੂੰ ਕੀ ਸਿਖਾਉਣੀ ਐ? ਮੈਂ ਹੁਣ ਪੁੱਛ ਕੇ ਆਈ ਆ ਤਾਂ ਹੀ ਗੱਲ ਕਰਦੀ ਆ।
ਹਾਂ,
ਮੇਰੇ ਪਾਈ ਪਾਈ ਦੀ ਗੱਲ ਯਾਦ ਆ ਗਈ ਤਾਂ ਮੈਂ ਗਈ ਆ ਵੀ ਕਿੰਨਾ ਕੁ ਰਹਿ ਗਿਆ।
ਤੇ ਫਿਰ ਤੇਰੀ ਮਾਂ ਕੀ ਕਰਦੀ, ਉਹ ਪੁੱਛਿਆ ਕਰੇ।
ਨਹੀਂ ਮਾਂ ਮੇਰੀ ਗਰਮੀ ਤਾਂ ਹੈਗੀ, ਮੇਰੀ ਮਾਂ ਕਿੱਥੇ ਤੁਰੀ ਫਿਰੇ, ਤੂੰ ਤਾਂ ਸਰੀਕਾ ਕਰਦੀ ਆ ਮਾਸੀ ਫਿਰ।
ਹਾਂ, ਅੱਛਾ, ਹੈ ਤੁਹਾਡੇ ਬਾਰੇ ਤਾਂ ਗਰਮੀ ਹੈ, ਇਹ ਆਪਦੇ ਨਾਲ ਪੱਖਾ ਚੱਕੀ ਫਿਰਦੀ ਆ, ਪੱਖੀਆਂ ਨਾਲ ਐ ਝੱਲਦੀ, ਨਾਲੇ ਕੰਮ ਕਰਦੀ ਫਿਰਦੀ, ਗੱਲਾਂ ਦੇਖ।
ਮਾਸੀ ਹਰੇਕ ਗੱਲ ਦੀ ਲੜਾਈ ਨਾ ਬਣਾਇਆ ਕਰ ਤੂੰ, ਕੋਈ ਸਾਡੇ ਸਵੇਗੀ ਵੀ ਗੱਲ ਕਰਨ ਵਾਲੀ ਹੁੰਦੀ ਹੈ ਤੇ ਸਾਨੂੰ ਕਰ ਲਿਆ ਕਰਨ ਦੇ।
ਹਾਂ,
ਚੱਲ ਮੰਮੀ, ਕਿਉਂ ਚੁੱਪ ਕਰ ਜਾ ਕਰ ਤੂੰ ਵੀ ਕਿਸੇ ਟਾਈਮ।
ਨਹੀਂ ਮੈਂ ਲੜਾਈ ਨਹੀਂ ਬਣਾਉਂਦੀ, ਤੂੰ ਕਹਿੰਦੀ ਆ ਕਿ ਹਰ ਇੱਕ ਗੱਲ ਤੇ ਤੂੰ ਲੜਾਈ ਪਾਉਣੀ ਐ। ਮੈਂ ਤਾਂ ਤੂੰ ਇਸੇ ਨੂੰ ਕਹੀ ਜਾਨੀ ਆ ਕਿ ਤੂੰ ਉਹਨਾਂ ਕੋਲੇ ਪਾਣੀ ਨਹੀਂ ਧਰ ਕੇ ਆਈ ਹੈ, ਤੂੰ ਉਹਨਾਂ ਨੂੰ ਚਾਹ ਨਹੀਂ ਫੜਾਈ। ਇਹ ਕੰਮ ਇੰਨਾ ਕੁ ਭਾਈ ਤੁਸੀਂ ਵੀ ਕਰ ਸਕਦੇ ਹੋ ਮਾਵਾਂ ਧੀਆਂ।
ਚੱਲ ਕੋਈ ਨਹੀਂ ਭੈਣੇ, ਮੈਂ ਬਣਾ ਦਿੰਦੀ ਆ ਚਾਹ, ਤੂੰ ਐਵੇਂ ਨਾ ਗੁੱਸਾ ਕਰ।
ਚਾਹ ਕਰਦੇ ਤੇ ਗੜਬੀ ਚ ਪਾ ਦੇ, ਮੈਂ ਫੜਾ ਆਉਂਗੀ, ਤੂੰ ਨਾ ਜਾਈ, ਭੈੜੀ ਲੱਗਦੀ ਹੈਗੀ ਨਾਲੇ।
ਠੀਕ।
ਲੈ ਅੱਛਾ, ਚਾਹ ਫੜਾਉਂਦੀ ਵੀ ਆ ਉੱਥੇ ਭੈੜੀ ਲੱਗਦੀ ਐ, ਹੈ ਫਿਰ ਹੁਣ ਚਾਹ ਤੂੰ ਆਪ ਹੀ ਕਰਕੇ ਲੈ ਜਾ ਨਾ।
ਨਾ ਫਿਰ ਕਰ ਲੈਂਦੀ ਆ ਮਾਸੀ, ਐਡੀ ਕਿੱਡੀ ਕੀ ਗੱਲ ਆ, ਤੂੰ ਤੂੰ ਕਿਸੇ ਵੇਲੇ ਤਾਂ ਕਲੇਸ਼ ਮੁੱਕਣ ਦੇ ਲਿਆ ਕਰ ਸਾਡੇ ਘਰੇ।
ਹੂੰ, ਕਲੇਸ਼ ਮੈਂ ਤਾਂ ਨਹੀਂ ਪਾਉਂਦੀ ਭਾਈ, ਤੁਸੀਂ ਪਾਉਂਦੇ ਹੋ ਗੱਲ ਗੱਲ ਤੇ, ਮੈਨੂੰ ਤਾਂ
ਤੂੰ
ਮੰਮੀ ਚੁੱਪ ਕਰ।
ਕੀ ਲੋੜ ਹੈ।
ਹਰੇਕ ਗੱਲ ਦੀ ਸਾਡੇ ਚ ਬੋਲਦੀ, ਤੇਰਾ ਹੱਕ ਹੀ ਨਹੀਂ ਬਣਦਾ ਬੋਲਣ ਦਾ।
ਹਾਂ ਹਾਂ, ਅੱਛਾ ਭਾਈ, ਮੈਥੋਂ ਤਾਂ ਮੇਰੀ ਧੀ ਨੂੰ ਜਦੋਂ ਪੁੱਠਾ ਸਿੱਧਾ ਕਹਿਣਾ, ਮੈਂ ਤਾਂ ਕੋਲੇ ਜਰ ਨਹੀਂ ਸਕਦੀ।
ਅੱਛਾ ਗੋਦੀ ਚੱਕ ਲਿਆ ਕਰ ਆਪਦੀ ਧੀ ਨੂੰ, ਨਿੱਕੀ ਜਿਹੀ ਆ ਤੇਰੀ ਧੀ।
ਹਾਂ, ਨਾ ਗੋਦੀ ਵਾਲੀ ਕਿਹੜੀ ਗੱਲ ਹੈ ਬੰਤ, ਅਕੇ ਗੋਦੀ ਚੱਕ ਲਿਆ ਕਰ, ਸਾਰਾ ਦਿਨ ਤੁਹਾਡੇ ਮੂਹਰੇ ਗੋਲੀ ਲੱਗੀ ਰਿਹਾ ਕਰੇ, ਆਈ ਨਹੀਂ ਮੇਰੀ ਧੀ ਕੰਮ ਕਰਦੀ ਫਿਰ।
ਮਾਸੀ ਮੇਰੀ ਗੱਲ ਸੁਣ ਲੈ, ਧੰਦਾ ਤਾਂ ਸਾਡੇ ਘਰ ਦਾ ਕਰਨਾ ਹੀ ਪਊਗਾ, ਨਾਲੇ ਅਸੀਂ ਵਿਆਹ ਕੇ ਲਿਆਂਦੀ ਆ, ਕੱਢ ਕੇ ਨਹੀਂ ਲਿਆਂਦੀ ਵੀ ਆਪਦੀਆਂ ਮਨ ਮਰਜ਼ੀਆਂ ਕਰੂਗੀ ਇਹ।
ਭਾਈ ਧੰਦਾ ਤਾਂ ਕਰੀ ਜਾਂਦੀ ਐ, ਮੈਂ ਕਦੋਂ ਕਹਿੰਦੀ ਵੀ ਇਹ ਕੰਮ ਨਾ ਕਰੇ? ਕੰਮ ਤਾਂ ਮੈਂ ਤਾਂ ਆਪ ਹੀ ਕਹਿੰਦੀ ਐ, ਕੰਮ ਤਾਂ ਭਾਈ ਤੀਵੀਂ ਦੇ ਕਰਮ ਹੁੰਦੇ ਨੇ।
ਆਹੋ ਤਾਂ ਹੀ ਤਾਂ ਤੂੰ ਜ਼ੋਰ ਲਾ ਲੈ ਬੋਲੀ ਜਾਂਦੀ ਵੀ ਚਾਹ ਦੀ ਘੁੱਟ ਇਹਦੇ ਚਿਰ ਤਾਂ ਇਹ ਬਣਾ ਹੀ ਦਿੰਦੀ ਜਿੰਨੇ ਚਿਰ ਚਿਰ ਤੂੰ ਮੇਰੇ ਨਾਲ ਲੜਾਈ ਵਿੱਢ ਲਈ ਆ ਕੇ।
ਹੈਂ, ਲੜਾਈ ਨਹੀਂ ਬਿੱਟੀ, ਮੈਂ ਤਾਂ ਤੈਨੂੰ ਦੱਸਦੀ ਆਂ ਵੀ ਤੂੰ ਉੱਥੋਂ ਉੱਠ ਕੇ ਇਹਨੂੰ ਕਹਿਣ ਆਈ ਐ, ਫਿਰ ਉਹਨਾਂ ਨੂੰ ਪੁੱਛਣ ਗਈ ਐ ਭਾਈ ਤੁਹਾਡੇ ਕੋਲੇ ਚਾਹ ਪਾਣੀ ਪਹੁੰਚ ਗਿਆ, ਪਾਣੀ ਤਾਂ ਨਹੀਂ ਹੈਗਾ, ਇੰਨੇ ਚਿਰ ਜਦੋਂ ਤੂੰ ਬਣਾ ਕੇ ਲੈ ਜਾਂਦੀ।
ਮੈਂ ਤਾਂ ਮੈਂ ਤਾਂ ਉਹਨਾਂ ਨੂੰ ਸਾਰਾ ਹੀ ਪੁੱਛ ਕੇ ਆਈ ਆ ਭਾਈ ਰੰਗ ਬੰਨ ਕਿੰਨਾ ਕਰੇਗਾ, ਕਿੰਨਾ ਕੁ ਤੁਹਾਡੀ ਦਿਹਾੜੀ ਲੱਗੂ, ਸਾਰਾ ਕੁਝ ਪੁੱਛ ਕੇ ਆਈ ਆ। ਕਿਉਂ ਜੇ ਹੁਣ ਮੇਰਾ ਭਰਾ ਪਿਆ ਅੰਦਰ ਤੇ ਮੈਨੂੰ ਫਿਕਰ ਹੈਗਾ ਮੇਰੇ ਪੇਕਿਆਂ ਦੇ ਘਰ ਦਾ।
ਚੱਲ ਭਾਈ ਭਰਾ ਦੁੱਖ ਦਾ ਸੁੱਖ ਦਾ ਕੁਛ ਭਰਾ ਦਾ ਬਿਮਾਰ ਹੋਇਆ ਪਿਆ, ਪੈਣਾ ਹੀ ਹੈ ਭਰਾ ਨੇ।
ਹਾਂ ਵਿਗੜੇ ਵਿਗੜੇ ਦਾ ਸਾਨੂੰ ਤਾਂ ਫਿਕਰ ਹੈਗਾ ਨਾ ਸਾਡੇ ਘਰ ਦਾ।
ਹੂੰ,
ਤੂੰ ਤਾਂ ਆਪਦੀ ਧੀ ਨੂੰ ਉਂਗਲ ਲਾ ਦੇਣੀ, ਆਏ ਨਹੀਂ ਆਏ ਕਰ, ਉਹ ਸਾਥੋਂ ਨਹੀਂ ਹੁੰਦੇ ਚਲੌਲੇ ਬਲੌਲੇ।
ਕਿਉਂ ਨਹੀਂ ਇਹਦੇ ਵਿੱਚ ਚਲੋਲੇ ਬਲੋਲੇ ਵਾਲੀ ਕਿਹੜੀ ਗੱਲ ਹੈ? ਅਕੇ ਵੀ ਤੇਰੀ ਧੀ ਐ ਕਰਦੀ ਐ ਕਰਦੀ ਐ, ਤੁਸੀਂ ਇਹ ਆਰਾ ਲਾਉਂਦੇ ਹੋ।
ਮਾਸੀ ਜਿਹੜੇ ਹਿਸਾਬ ਨਾਲ ਤੂੰ ਇਹਦੇ ਮਗਰ ਮਗਰ ਫਿਰਦੀ ਹੈ ਨਾ, ਸਾਨੂੰ ਪਤਾ ਹੀ ਆ ਵੀ ਸਾਡੇ ਘਰ ਦਾ ਕਿਹੜਾ ਬਾਨਾ ਚੱਕਣਾ ਇਹਨੇ।
ਚੱਲ ਕੋਈ ਨਾ ਭੈਣੇ, ਮੈਂ ਬਣਾ ਦਿੰਨੀ ਆ, ਕਿਉਂ ਗੱਲ ਨੂੰ ਵਧਾਈ ਜਾਂਦੀਆਂ ਹੈਗੀਆਂ।
ਜਾ ਨੀ ਘੁੱਟ ਚਾਹ ਦੀ ਕਰ ਦੇ, ਕਿਉਂ ਇੰਨੀਆਂ ਗੱਲਾਂ ਕਹਾਉਣੀ ਆ ਤੂੰ? ਹਾਂ, ਨਾਲੇ ਬਾਨਾ ਚੱਕਣ ਨੂੰ ਬੰਦ ਤੋਂ ਕਈ ਸਾਲ ਹੋ ਗਏ, ਮੇਰੀ ਧੀ ਕਿੱਥੇ ਡੋਲਦੀ ਵਿਗਾੜ ਕੇ ਆਉਂਦੀ ਆ ਕੁਛ।
ਕਰ ਦਿੰਨੀ ਆ ਮੈਂ ਚਾਹ।
ਹਜੇ ਤਾਂ ਹਜੇ ਤਾਂ ਮੇਰੀ ਮਾਂ ਤਕੜੀ ਸੀ, ਮੇਰੀ ਮਾਂ ਮੂਹਰੇ ਲੱਗੀ ਫਿਰਦੀ ਸੀ। ਪਤਾ ਤੈਨੂੰ ਉਦੋਂ ਲੱਗੂ ਜਦੋਂ ਮੇਰੀ ਮਾਂ ਮੰਜੇ ਤੇ ਬਹਿ ਗਈ, ਫੇਰ ਪੁੱਛੂ ਤੈਨੂੰ ਵੀ, ਫੇਰ ਪੁੱਛੂੰਗੀ ਵੀ ਆਹ ਚੱਕ ਲੈ ਬਾਨਾ ਤੇਰੀ ਧੀ ਨੇ ਹੁਣ।
ਫਿਰ ਕੋਈ ਨਾ
ਹਾਂ।
ਅਕੇ ਲੈ ਕੇ ਮੇਰੀ ਮਾਂ ਤਕੜੀ ਸੀ, ਬਾਨਾ ਚੱਕ ਲਿਆ। ਸਿਆਣਾ ਬੰਦਾ ਮੂਹਰੇ ਹੋ ਕੇ ਲੱਗ ਕੇ ਕੰਮ ਕਰਦਾ ਹੁੰਦਾ। ਜਦੋਂ ਭਾਈ ਮਰ ਗਈ ਕੋਈ ਨਾ, ਮੇਰੀ ਧੀ ਆਪੀ ਸਾਂਭ ਲੂਗੀ। ਗੱਲਾਂ ਦੇਖ ਕਿਹੜੀਆਂ ਕਰਦੀ ਐ ਇਹ, ਬੜੀਆਂ ਛੇੜੀਆਂ ਵਾਲੀਆਂ ਗੱਲਾਂ ਕਰਦੇ ਚੌਵੀ ਘੰਟੇ ਤੁਸੀਂ। ਆਏਂ ਕਰ, ਆ ਸਾਰਾ ਚੱਕ ਦੇ, ਔਰ ਰੰਗ ਵਾਲੇ ਵੀ ਸਾਰਾ ਹੀ ਖਲਾਰਾ ਪਾ ਗਏ ਵੀ ਭਾਈ ਇਹਨਾਂ ਨੂੰ ਚੱਕ ਕੇ ਉਧਰ ਖੁਰਲੀ ਚ ਧਰ ਦਾਂਗੇ ਸਾਰੇ ਬੱਠਲ ਬਾਲਟੀਆਂ ਨੂੰ।
ਹੋਰ
ਆ ਚੱਕ ਦੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਠਾਕ ਹੋ?
ਹਾਂ ਬਈ, ਵਧੀਆ, ਠੀਕ ਹੈ।
ਅਹ ਬਾਈ ਕਿੱਕਰ ਨਹੀਂ ਦੀ ਨਾ ਕਿਤੇ?
ਹਾਂ, ਉਹ ਗੱਲ ਪੱਖ ਹੈ ਨਾ ਵੀ ਦੀਂਦਾ ਨਹੀਂ, ਜੰਗ ਜਿੱਤ ਕੇ ਆਇਆ, ਉਹ ਪਿਆ ਅੰਦਰ, ਜਾਂ ਲੱਤਾਂ ਲੁੱਤਾਂ ਘੁੱਟ ਦੇ।
ਮੈਂ ਤਾਂ ਮਾਸੀ ਕਾਹਦੀ ਲੱਤਾਂ ਘੁੱਟਣੀ ਆ, ਤੂੰ ਨਾ ਜਿਵੇਂ ਧੁੱਪ ਤੇਜ਼ ਹੋਈ ਐ ਤੇਜ਼ ਹੀ ਹੋਈ ਰਹਿੰਦੀ ਹੈ, ਪਤਾ ਨੀ ਕੀ ਗੱਲ ਹੈ।
ਭਾਈ ਮੈਂ ਤੇਜ਼ ਨਹੀਂ ਹੁੰਦੀ, ਜਿਹੋ ਜੀ ਮੈਂ ਤਾਂ ਗੱਲ ਦੇਖਦੀ ਆ ਨਾ ਉਹੋ ਜੀ ਕਰਦੀ ਆ। ਉਹ ਪਿਆ ਅੰਦਰ, ਕਈ ਦਿਨ ਹੋ ਗਏ ਬਾਹਰ ਨਹੀਂ ਨਿਕਲਦਾ।
ਬਾਹਰ ਨਹੀਂ ਨਿਕਲਦਾ? ਅੱਛਾ ਚੱਲ ਕੋਈ ਨਹੀਂ ਮਾਸੀ, ਕਰ ਲੈਣਾ ਗੱਲ ਉਹਦੇ ਨਾਲ ਮੈਂ ਜਾ ਕੇ।
ਹਾਂ, ਤੈਨੂੰ ਵੀ ਪਤਾ ਹੀ ਵੀ ਕਿਉਂ ਨਹੀਂ ਨਿਕਲਦਾ।
ਲਓ ਮਾਸੀ ਛੱਡਿਆ ਕਰੋ ਹੁਣ ਇਹੋ ਜਿਹੀ ਗੱਲਾਂ ਨੂੰ। ਚਲੋ ਮੈਂ ਮਿਲਦਾ ਭਾਬੀ ਨੂੰ।
ਹਾਂ ਮਿਲ ਮਿਲ, ਤੇਰੀਆਂ ਵੀ ਛੇਤੀ ਬਾਹਾਂ ਆਕੜੀਆਂ ਪਈਆਂ ਉਹਦੇ ਬਿਨਾਂ। ਲੈ ਅਕੇ ਲੰਡੇ ਨੂੰ ਖੁੰਡਾ ਸੌ ਕੋ ਤੋਂ ਮਿਲਦਾ ਹੈ।
ਓਹੋ, ਤੂੰ ਤਾਂ ਕਿਸੇ ਨੂੰ ਮੌਕਾ ਹੀ ਨਹੀਂ ਛੱਡਦੀ ਗੀ ਸੁਣਾਉਣ ਦਾ। ਇਹਦੇ ਕੋਲ ਤਾਂ ਚੁੱਪ ਕਰ ਜਾਂਦੀ, ਦੱਸ ਬਗਾਨਾ ਬੰਦਾ, ਤੂੰ ਦੱਸ ਕੀ ਲੈਣਾ ਹੈਗਾ ਇਹਨੂੰ।
ਤੇ ਫੇਰ ਬਗਾਨੇ ਬੰਦੇ ਨੂੰ ਮੈਂ ਕੀ ਕਹਤਾ? ਮੈਂ ਤਾਂ ਕਹਤਾ ਭਾਈ ਜਾਓ ਕਰੋ ਖਾਤਰਦਾਰੀ। ਹੈ
ਉਹ ਨਾ ਸੱਚੀ ਲੜਦੀ ਆ ਤੈਨੂੰ, ਤੂੰ ਨਾ ਬਾਹਲੀ ਚੌਧਰ ਚਲਾਉਂਦੀ ਹੈਗੀ, ਤੂੰ ਧੀ ਦੇ ਘਰੇ ਆਈ ਹੈ।
ਬਹਿ ਜਾ ਨੀ ਚੁੱਪ ਕਰਕੇ, ਚਲਾਉਣੀ ਚੌਧਰ ਨਾਲੇ ਹੋਰ।
ਓਹੋ ਮੰਮੀ, ਤੂੰ ਤਾਂ ਸੁਣਾਉਣੋਂ ਹਟਦੀ ਨਹੀਂ, ਕਰ ਲੈਂਦੇ ਮੈਨੂੰ ਕੋਈ ਕੰਮ ਹੁਣ।
ਆ ਚੱਕ ਦੇ।
ਕੀ ਹਾਲ ਆ ਬਾਈ ਕਿਕਰਾ?
ਠੀਕ ਹੈ, ਵਧੀਆ। ਹਾਲ ਨੂੰ ਦੱਸ ਤੇਰੇ ਨੂੰ ਕੀ ਹੋਇਆ?
ਹੋਰ ਸੁਣਾ,
ਠੀਕ ਹੈ, ਵਧੀਆ।
ਕਿਵੇਂ ਸੁਸਤ ਜਿਹਾ ਬੋਲੀ ਜਾਂਦਾ?
ਨਾ ਸੁਸਤ ਭਰਾਵਾ ਕਾਹਦੇ ਲਈ ਬੋਲਣਾ, ਉਹ ਬਸ ਗਰਮੀ ਕਰਕੇ।
ਗਰਮੀ ਕਰਕੇ, ਗਰਮੀ ਕਰਕੇ ਵੀ ਹੋ ਜਾਂਦਾ। ਤੇ ਆ ਮਾਸੀ ਖੜੀ ਸੀ ਬਾਹਰ ਚੋਂ,
ਫਿਰ
ਜੇਠ ਹਾੜ ਦੀ ਦੁਪਹਿਰ ਦੀ ਧੁੱਪਾਂ ਨੂੰ ਤਪੀ ਜਾਂਦੀ ਆ। ਇਹਦਾ ਕਰਨ ਕੋਈ ਲਾਈ ਇਹਨੂੰ ਸਮਝਾਇਆ ਕਰ ਮਾੜਾ ਮੋਟਾ, ਮੈਨੂੰ ਤਾਂ ਆਉਂਦੇ ਹੋਈ ਨੂੰ ਪੈ ਗਈ ਇਹਨੂੰ।
ਉਹ ਤੁਹਾਡੇ ਕਹਿਣ ਤੇ ਮੈਂ ਸਾਰਿਆਂ ਦਾ ਇਲਾਜ ਕਰਦਿਆ ਕਰਾਂ, ਤੁਹਾਨੂੰ ਤਾਂ ਸੌਖਾ ਰੱਖ ਲਾਂ, ਮੈਂ ਆਪ ਔਖਾ ਹੋ ਜਾ। ਤੁਸੀਂ ਤਾਂ ਇਹ ਕਰਦੇ ਹੋ ਹੈਂ, ਤੁਸੀਂ ਤਾਂ ਹਾਂ ਗੱਲਾਂ ਭਾਲਦੇ ਹੋ ਭਾਈ ਵੀ ਮੈਂ ਆਪਦੇ ਘਰ 'ਚ ਭਾਵੇਂ ਜਿਵੇਂ ਮਰਜ਼ੀ ਰਹੀ ਚੱਲਾਂ, ਤੇ ਜਦੋਂ ਤੁਹਾਡੇ ਤੇ ਆਵੇ ਤੁਸੀਂ ਮੇਰਾ ਕੋਈ ਹੱਲ ਨਾ ਕਰੋ ਨਾ।
ਉਹ ਨਹੀਂ ਬਾਈ, ਇਹ ਗੱਲ ਇਹ ਨਹੀਂ ਸੀਗੀ।
ਨਾ ਗੱਲ ਇਹੀ ਸੀ, ਗੱਲ ਇਹੀ ਸੀ ਜਿੰਦਰਾ ਮੈਂ।
ਨਹੀਂ ਨਹੀਂ, ਇਹ ਗੱਲ ਨਹੀਂ ਸੀਗੀ। ਮੇਰੀ ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣ। ਹੁਣ ਜੇ ਉਹਦੇ ਵਾਲਾ ਵਾਕਾ ਉਹ ਹੋ ਗਿਆ, ਠੀਕ ਹੈ, ਅਸੀਂ ਗਏ ਸੀ, ਅਸੀਂ ਤੇਰੀ ਜ਼ਮਾਨਤ ਦਾ ਪ੍ਰਬੰਧ ਕਰਨਾ ਸੀਗਾ ਜਾ ਕੇ, ਤਾਂ ਅਸੀਂ ਚਲੇ ਗਏ ਸੀ।
ਅੱਛਾ, ਤੇ ਫਿਰ ਪ੍ਰਬੰਧ ਤੁਸੀਂ ਕਰਕੇ ਬੜਾ ਤੁਸੀਂ ਆਏ ਮੇਰੇ।
ਪ੍ਰਬੰਧ ਹੁਣ ਤੇਰੇ ਸਾਲਿਆਂ ਨੇ ਸੱਦਿਆ ਨਹੀਂ, ਫਿਰ ਕਿਹਨੇ ਸੱਦਿਆ?
ਹਾਂ, ਤੁਸੀਂ ਸੱਦਿਆ ਮੇਰੇ ਸਾਲਿਆਂ ਨੂੰ।
ਹੋਰ ਕਿਹਨੇ ਸੱਦਿਆ?
ਆਹ ਮਾਰੀ ਜਾਂਦਾ ਐਵੇਂ ਗੱਲਾਂ।
ਪੁੱਛ ਕੇ ਦੇਖ ਲਈ ਉਹਨੂੰ।
ਜੇ ਤੁਸੀਂ ਅੱਛਾ ਤੂੰ ਜੇ ਤੁਸੀਂ ਪ੍ਰਬੰਧ ਸਾਲ ਇਹਨਾਂ ਦੇ ਕਰਾਉਣਾ ਸੀ ਤੁਹਾਨੂੰ ਫਿਰ ਸਾਰਾ ਕੁਝ ਇਹੀ ਕਰ ਲੈਂਦੇ ਵੀ ਤੁਸੀਂ ਤੁਸੀਂ ਫਿਰ ਮੇਰੇ ਤੋਂ ਕੀ ਕਰਾਉਣਾ ਸੀ?
ਮੈਂ ਤਾਂ ਥਾਣੇ ਥਾਣੇਦਾਰ ਨੂੰ ਪੁੱਛਣਾ ਸੀ ਵੀ ਉੱਥੇ ਨਹੀਂ ਦੱਸਿਆ ਤਾਂ ਹੁਣ ਮੈਨੂੰ ਦੱਸ ਦੇ ਕੁਛ, ਜੇ ਕੁਛ ਲੈਣਾ ਤਾਂ।
ਹੂੰ।
ਫੇਰ ਵੀ ਮੰਨਿਆ ਉਹ।
ਪਤਾ ਹੀ ਹੈ ਮੈਨੂੰ ਜਿਵੇਂ
ਉਹ ਚੱਲ ਬਾਈ ਕੋਈ ਨੀ।
ਕੋਈ ਨਹੀਂ ਕਿਹਦੀ ਯਾਰ।
ਹੈਂ?
ਆ ਤੁਸੀਂ ਤਾਂ ਤੁਸੀਂ ਤਾਂ ਮੇਰਾ ਉਹੀ ਗੱਲ ਲੱਡੂ ਲਵਾਤਾ ਸਾਰੇ ਕਿਤੇ। ਲੋਕ ਕਹਿੰਦੇ ਕਹਿੰਦੇ ਇਹ ਜਿਹੇ ਬਿੰਦਰ ਵਰਗੇ ਯਾਰਾਂ ਤੋਂ ਕੀ ਕਰਾਉਣਾ ਫਿਰ, ਜਿਹੜੇ ਤੇਰੇ ਨਾਲ ਹੀ ਨਹੀਂ ਖੜੇ। ਤੁਸੀਂ ਤਾਂ ਮਿੰਟ ਦੀ ਭੱਜ ਗਏ ਉਹਦੇ, ਮੈਨੂੰ ਇਕੱਲੇ ਨੂੰ ਛੱਡ ਕੇ। ਮੈਨੂੰ ਤੁਸੀਂ ਤਾਂ ਉਂਗਲਾਂ ਲਾ ਕੇ ਤਾਂ ਤੁੰਨ ਕੇ ਤਾਂ ਅਗਲੇ ਨਾਲ ਤੁਸੀਂ ਖਿਲਾਫ ਖੜਾ ਕਰ ਦਿੰਦੇ ਹੋ।
ਉਹ ਬਾਈ ਉਹ ਤੈਨੂੰ ਲਿਆਂਦਾ ਸੀ ਥਾਣੇ ਦਾ।
ਤੁਹਾਡੇ ਤਾਂ ਤੁਹਾਡੀ ਤਾਂ ਉਹ ਗੱਲ ਹੈ ਕਿ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ। ਤੁਸੀਂ ਤਾਂ ਖਾਣ ਪੀਣ ਨੂੰ, ਦਾਰੂਆਂ ਪੀਣ ਨੂੰ ਤੇ ਹੋਰ ਸਾਰਾ ਕੁਝ ਕਰਨ ਨੂੰ ਤਾਂ ਤੁਸੀਂ ਰਹਿੰਦੇ ਹੋ, ਤੇ ਜਦੋਂ ਮੇਰੇ ਟੰਬੇ ਪੈਣੇ ਸੀ ਉਦੋਂ ਫਿਰ ਮੈਂ ਮੂਹਰੇ ਹੋ ਜਾ।
ਉਹ ਚੱਲ ਬਾਈ ਕੋਈ ਨੀ, ਗਲਤੀ ਹੋ ਗਈ ਹੈ, ਸਾਡੇ ਤੋਂ ਗਲਤੀ ਹੋ ਗਈ ਹੈ ਬਸ।
ਗਲਤੀ
ਹੁਣ ਤਾਂ ਮੰਨ ਜਾ ਯਾਰ।
ਮੈਂ ਮੰਨੇ ਹੀ ਆ, ਮੈਂ ਦੱਸ ਤੈਨੂੰ।
ਐ ਨਾ ਮੰਨ ਜਾ, ਐ ਨਾ ਕਰ।
ਉਹ ਬਸ ਯਾਰ, ਕੀ ਮੰਨ ਜਾਂ ਕੀ ਨਾ ਮੰਨ।
ਚੱਲ ਛੱਡ ਦੇ ਹੁਣ ਜੇ ਤੈਨੂੰ।
ਅੱਛਾ, ਦੱਸ ਕਿਵੇਂ ਹੈ?
ਉਹ ਮੈਂ ਤਾਂ ਇਹ ਕਹਿੰਦਾ ਸੀਗਾ ਵੀ ਭੇਜਾ ਗਿਆ ਹੋਇਆ ਆਪਦੇ ਨਾਨਕੀ ਤੇ ਨੱਥੋ ਹੈਗੀ ਕੱਲੀ, ਜੇ ਜਾਣਾ ਤਾਂ ਉਹਦੇ ਕੋਲੇ ਜਾਇਆ, ਮਾਰਿਆ ਕਿਹੜਾ ਉਹਦੇ ਕੰਨੀ।
ਅੱਛਾ, ਨੱਥੋ ਕੱਲੀ ਹੈ ਘਰੇ? ਹਾਂ, ਖਬਰ ਤਾਂ ਤੂੰ ਚੰਗੀ ਸੁਣਾਈ ਹੈ।
ਉਹ ਖਬਰਾਂ ਤਾਂ ਮੈਂ ਚੰਗੀਆਂ ਹੀ ਲੈ ਕੇ ਆਉਣਾ ਹੁੰਦਾ। ਮੈਂ ਤਾਂ ਇਹ ਸੋਚਿਆ ਵੀ ਮੇਰਾ ਭਰਾ ਅੰਦਰ ਵੜਿਆ ਬੈਠਾ ਹੈ, ਇਹਨੂੰ ਕੱਢੀਏ ਬਾਹਰ ਹੈ।
ਹਮ, ਕੋਈ ਨਹੀਂ, ਤੂੰ ਜਰਾਨ ਰੱਖ, ਥੋੜਾ ਜਿਹਾ ਮਸਲਾ ਠੀਕ ਜਾਣ ਦੇ।
ਹੂੰ
ਹਜੇ ਹਜੇ ਮਸਲਾ ਥੋੜਾ ਜਿਹਾ ਜ਼ਿਆਦਾ ਉਲਝਿਆ ਹੋਇਆ, ਨਾਲੇ ਪਿੰਡਾਂ 'ਚ ਤੈਨੂੰ ਪਤਾ ਹੈ, ਮਾੜੀ ਜਿਹੀ ਗੱਲ ਪਿੱਛੇ ਗੱਲਾਂ ਹੋ ਜਾਂਦੀਆਂ।
ਹੂੰ ਹੋ ਜਾਂਦੀਆਂ ਹੋ ਜਾਂਦੀਆਂ।
ਕੋਈ ਨਹੀਂ, ਅੱਜ ਕੱਲ੍ਹ ਰੁੱਖ ਕਰਦੇ ਆ ਨੱਥੋ ਦਾ ਹੱਲ।
ਠੀਕ ਹੈ ਠੀਕ ਹੈ।
ਹਾਂ,
ਉਹ ਭੇਜਾ ਨਾ ਜੇ ਕਿਤੇ ਉਹ।
ਕੋਈ ਨਹੀਂ, ਭੇਜੇ ਨੂੰ ਫੇਰ ਭੇਜ ਦਿਆਂਗੇ। ਹੁਣ ਹੁਣ ਤਾਂ ਤੁਰੇ ਰਹਿਣਾ ਹੈ। ਇੱਕ ਗੱਲ ਹੋਰ ਆਖਾਂ, ਓਏ ਕੰਜਰੋ, ਤੁਹਾਡੇ ਘਰ ਤੋਂ ਬਿਨਾਂ ਨਾ ਮੈਂ ਤਾਂ ਜਮੀ ਊਣਾ ਹੋਇਆ ਪਿਆ ਸੀ।
ਹਾਂ, ਠੀਕ ਹੈ ਠੀਕ ਹੈ।
ਉਹ ਨਾ ਤਾਂ ਤੂੰ ਆਇਆ, ਨਾ ਜਰਨੈਲ ਆਇਆ, ਨਾ ਆਇਆ ਭੇਜਾ, ਮੈਂ ਤਾਂ ਰਹਿ ਗਿਆ ਇਕੱਲਾ।
ਉਹ ਭੇਜੇ ਨੇ ਬਾਈ ਤੈਨੂੰ ਦੱਸਿਆ ਤਾਂ ਸੀਗਾ ਵੀ ਉਹਦੇ ਘਰ ਵਾਲੇ ਨੇ ਕੁੱਟ ਕੇ ਕੁੱਟਿਆ ਤੇ ਉਹ ਨਾਨਕੀ ਭੱਜ ਗਿਆ ਹੈ।
ਤੈਨੂੰ ਮੈਂ ਗੱਲ ਦੱਸਦਾ, ਉਹ ਮੈਂ ਤਾਂ ਇੱਥੇ ਅੰਦਰ ਇਸੇ ਸ਼ਰਮ ਦਾ ਮਾਰਾ ਨਹੀਂ ਬਾਹਰ ਨਿਕਲਦਾ ਸੀ। ਮੈਂ ਕਿਹਾ ਕਿਹਦੇ ਕੋਲੇ ਜਾਵਾਂਗਾ, ਹਾਲੇ ਇਹ ਵੀ ਪਤਾ ਨਹੀਂ ਕਿੱਧਰ ਭੱਜ ਗਏ ਹੈ।
ਹਾਂ।
ਜੇ ਤੁਸੀਂ ਮੇਰੇ ਨਾਲ ਹੁੰਦੇ ਫੇਰ ਮੈਨੂੰ, ਉਹ ਯਾਰ ਮੈਨੂੰ ਤਾਂ ਕੁਝ ਨਹੀਂ ਕਿਹਾ ਪੁਲਿਸ ਵਾਲਿਆਂ ਨੇ। ਮੈਂ ਤਾਂ ਇੱਥੋਂ ਮੈਨੂੰ ਲੈ ਗਿਆ, ਠੀਕ ਹੈ, ਇੱਥੇ ਇੱਕ ਦੋ ਥੱਪੜ ਮਾਰੇ ਬਸ ਜਾਂਦੇ ਤੇ, ਜਾਂ ਰਾਹ 'ਚ ਇੱਕ ਦੋ ਥੱਪੜ ਜਾਂ ਮਾਰ ਕੇ ਤੇ ਮੈਨੂੰ ਬਹਾ ਲਿਆ।
ਅੱਛਾ। ਹਾਂ। ਹਾਂ।
ਉੱਥੇ ਜਾ ਕੇ ਮੈਨੂੰ ਕੁਝ ਨਹੀਂ ਕਿਹਾ।
ਅੱਛਾ।
ਉੱਥੇ ਜਾ ਕੇ ਬੈਰਕ ਦੇ ਵਿੱਚ ਟੰਗਤਾ, ਬਸ ਬੈਠਾ ਰਿਹਾ ਇੱਥੇ, ਮੈਂ ਉੱਥੇ ਪਿਆ ਰਿਹਾ।
ਹਾਂ
ਤੇ ਇਹਨੇ ਨੂੰ ਤਾਂ ਅਮ, ਆ ਗਏ ਸੀ ਮੇਰੇ ਸਾਲੇ, ਤੇ ਉਹ ਆ ਗਏ ਫਿਰ।
ਹਾਂ, ਬੰਦੇ ਕਿਹੜੇ ਜਿੱਥੇ ਆ ਗਏ ਸੀਗੇ।
ਹਾਂ, ਉਹ ਆ ਗਏ ਸੀ, ਆ ਕੇ ਫਿਰ ਉਹਨਾਂ ਨੇ ਗੱਲਬਾਤ ਕਰਕੇ ਤੇ ਭਰਾ ਚੁੱਪ ਕਰਕੇ ਆ ਗਏ।
ਹੂੰ।
ਉਹ ਮੈਂ ਤਾਂ ਇਸੇ ਸ਼ਰਮ ਦਾ ਮਾਰਾ ਬਾਹਰ ਨਹੀਂ ਨਿਕਲਿਆ। ਮੈਂ ਕਿਹਾ ਯਾਰ ਐਵੇਂ ਫਿਰ ਉਹੀ ਗੱਲ, ਕੱਲ ਪਰਸੋਂ ਆ ਕੇ ਗਏ ਸੀ, ਮਾੜੀ ਜੀ ਗੱਲ ਪਿੱਛੇ ਹਨਾ।
ਹਾਂ ਹਾਂ ਹਾਂ।
ਤੇ ਇੱਕ ਮੇਰੀ ਸੱਸ ਤੈਨੂੰ ਪਤਾ ਇੱਥੇ ਆਈ ਹੋਈ ਆ ਹਨਾ।
ਉਹ ਨਾ ਬੋਲ।
ਤੇਰੀ ਸੱਸ ਤਾਂ ਯਾਰ ਇਕੱਲੇ ਹੀ ਛੱਡ
ਯਾਰ ਹੁਣ ਚੱਲਣੀਆਂ ਪੈਣਗੀਆਂ ਹਜੇ, ਹੁਣ ਮਹੀਨਾ ਕੁ ਕੀੜਾ ਇਹਨੂੰ ਝੱਲ ਲਈਏ, ਉਦੋਂ ਬਾਅਦ 'ਚ ਪੁੱਛਾਂਗੇ ਇਹਨਾਂ ਦਾ ਹਾਲ, ਠੀਕ ਹੈ ਨਾ?
ਠੀਕ ਹੈ,
ਹਜੇ ਥੋੜਾ ਜਿਹਾ ਇਹਨਾਂ ਨੂੰ ਤਾਂ ਚੱਲਣ ਦੇ ਦਿੱਤਾ, ਦੇਖਦੇ ਆ ਕਿੱਥੋਂ ਕੁ ਤੱਕ ਜਾਂਦੇ ਆ। ਬਾਕੀ ਤਾਂ ਨਹੀਂ ਫਿਰ ਜਿਵੇਂ ਆਪਾਂ ਚਲਾਵਾਂ ਚੱਲਣਾ ਤਾਂ ਉਵੇਂ ਹੀ ਪੈਣਾ ਇਹਨਾਂ ਨੂੰ।
ਚੱਲਣਾ ਤਾਂ ਹੀ ਪੈਣਾ।
ਹਾਂ, ਅੱਜ ਮੇਰਾ ਸੱਚੀ ਗੱਲ ਦੱਸਾਂ, ਮੈਨੂੰ ਹੌਸਲਾ ਜਿਹਾ ਹੋ ਗਿਆ ਤੂੰ ਆਇਆ, ਮੇਰਾ ਥੋੜਾ ਜਿਹਾ ਮਨ ਜਿਹਾ ਖਰਾਬ ਹੋਇਆ ਹੋਇਆ ਸੀ, ਉਹ ਜਿਹੜਾ ਸੈੱਟ ਹੋ ਗਿਆ ਹੁਣ।
ਉਹ ਮੈਂ ਮੈਨੂੰ ਵੀ ਆਈ ਸੀ, ਮੈਂ ਕਿਹਾ ਯਾਰ ਬਾਈ ਕਿੱਕਰ ਤੇ। ਹਨਾ। ਹਾਂ,
ਤੇ ਕੋਈ ਗੱਲ ਨਹੀਂ, ਮੈਂ ਹੱਥ ਨੇ ਮਾਰੂੰਗਾ ਗੇੜਾ ਤੇ ਮਿਲਦੇ ਆ, ਬੈਠਦੇ ਲਾਉਂਦੇ ਆ ਪੈਗ ਪੁੱਗ ਸ਼ੈਗ ਹਨਾ।
ਠੀਕ ਹੈ, ਠੀਕ ਹੈ ਬਈ, ਠੀਕ ਹੈ।
ਤੇ ਦੇਖ ਲਈ ਜਾਂ ਤਾਂ ਫਿਰ ਜੇ ਤਾਂ ਮੈਂ ਆ ਗਿਆ ਖੇਤ ਕਨੀ ਤਾਂ ਮੈਂ ਆ ਜਾਊਗਾ, ਤੇ ਜੇ ਮੈਂ ਨਹੀਂ ਆਇਆ ਤਾਂ ਤੂੰ ਇੱਥੇ ਹੀ ਆ ਜੀ।
ਹਾਂ, ਉਹ ਬਈ ਇੱਥੇ ਨਾਲੋਂ ਤਾਂ ਖੇਤ ਹੀ ਚੰਗਾ ਯਾਰ।
ਉਹ ਮੇਰੀ ਗੱਲ ਸੁਣ, ਆਪਾਂ ਬਾਹਰ ਵੀ ਬੈਠ ਕੇ ਬੈਠ ਜਾਂਗੇ।
ਉਹ ਮਾਸੀ ਘਰੇ ਆ, ਚੜ ਚੜ ਜੀ ਕਰੂਗੀ ਯਾਰ।
ਉਹ ਚੜਚੜ ਇੱਧਰ ਕਰਨਗੀਆਂ, ਉੱਥੇ ਤਾਂ ਨਹੀਂ ਕਰਨਗੀਆਂ ਚੜਚੜ।
ਨਹੀਂ, ਫੇਰ ਉਹ ਘਰੇ ਝੱਜੂ ਪਊਗਾ।
ਨਹੀਂ ਪੈਂਦਾ ਝੱਜੂ, ਕੁਛ ਨਹੀਂ ਹੁੰਦਾ।
ਚੱਲ ਠੀਕ ਹੈ ਫਿਰ, ਮੈਂ ਆ ਜਾਊਂਗਾ।
ਹੈ, ਚਲੋ ਬਸ ਠੀਕ ਹੈ, ਤੂੰ ਜਾ।
ਠੀਕ ਹੈ, ਚੱਲ ਠੀਕ ਹੈ, ਚੰਗਾ।
ਹਾਂ ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਦਾਰੂ ਦੂਰੂ ਦਾ ਇੰਤਜ਼ਾਮ ਕਰਕੇ ਰੱਖ ਲੂੰ ਆਪੇ ਮੈਂ। ਇੱਕ ਗੱਲ ਤਾਂ ਹੈ, ਚੰਗੇ ਆ ਭਾਵੇਂ ਮੇਰੇ ਆ, ਪਰ ਕੀ ਕਰਾਂ, ਯਾਰ ਤਾਂ ਮੇਰੇ ਆ, ਉਹ ਨਾਲ ਤਾਂ ਰੱਖਣੇ ਬੰਦੇ ਆ ਫਿਰ ਇਹ ਜਿਹੇ ਬੰਦੇ। ਆ ਗੱਲ ਤਾਂ ਸੋਹਣੀ ਸੁਣਾ ਗਿਆ, ਨੱਥੋ ਕੱਲੀ ਆ ਕਰੇ। ਪਰ ਹੁਣ ਇੱਕ ਗੱਲ ਆ ਵੀ ਲੱਗਦਾ ਡਰ ਵੀ ਸਾਲਾ ਕੱਲ ਪਰਸੋਂ ਐਡੀ ਬੇਇੱਜ਼ਤੀ ਕਰਾਤੀ ਮੇਰੇ ਸਾਲਿਆਂ ਨੇ ਮੇਰੀ, ਤੇ ਹੁਣ ਫੇਰ ਨਾ ਗੱਲ ਏਦਾਂ ਦੀ ਹੋ ਜਾਵੇ। ਚਲੋ ਦੋ ਦਿਨ ਇੰਤਜ਼ਾਰ ਕਰ ਲਓ ਫੇਰ ਸਹੀ। ਹੂੰ। ਚਲੋ ਆਰਾਮ ਕਰਦੇ ਹਾਂ, ਗਰਮੀ ਬੜੀ ਹੈ।